ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਗੁਰਿੰਦਰ ਧੂੜੀਆ ਪੰਨੀ ਵਾਲਾ ਫੱਤਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ, ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਮਤਾ- ਮੈਦਾਨ ਦੇ ਵਿੱਚ ਉਤਾਰ ਉਤਾਰ ਦਿੱਤੇ ਨੇ। ਚੋਣ ਅਖਾੜਾ ਪੂਰੀ ਤਰ੍ਹਾਂ ਭਰ ਚੁੱਕ ਭਖ ਚੁੱਕਿਆ ਹੈ। ਜਿਵੇਂ ਕਿ ਅਸੀਂ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਬਾਰੇ ਇਲੈਕਸ਼ਨ, ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਬਠਿੰਡਾ ਦੇ ਅਤੇ ਵਿਧਾਨ ਸਭਾ ਹਲਕਾ ਲੰਬੀ ਦੇ ਪਿੰਡ ਕੱਟਿਆਂਵਾਲੀ ਦੇ ਵਿੱਚ। ਸਾਡੇ ਨਾਲ ਪਿੰਡ ਦੇ ਕੁਝ ਬੀਬੀਆਂ ਸਾਡੇ ਨਾਲ ਹੈ, ਕੁਝ ਬੰਦੇ ਸਾਡੇ ਨਾਲ ਮੌਜੂਦ ਹੈ। ਕਰਦੇ ਆ ਜਾਂ ਗੱਲਬਾਤ ਇਹਨਾਂ ਦੇ ਨਾਲ ਤੇ ਜਾਣਦੇ ਆ ਕਿ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਲੋਕ, ਕਿਹੜੀ ਪਾਰਟੀ ਨੇ ਕੰਮ ਕੀਤੇ ਆ, ਜਾਣਦੇ ਇਹਨਾਂ ਦੇ ਕੋਲੋਂ।
ਗਈਆਂ ਵੀ ਤੇ ਕਿਹੜੀ ਪਾਰਟੀ ਨੇ ਤੁਹਾਡੇ ਮਤਲਬ ਆਪਦੇ ਕੰਮ ਜਾਂ ਤੁਹਾਡੇ ਪਿੰਡ ਦੇ ਕੰਮ ਕੀਤੇ ਆ, ਕਿਹੜੀ ਪਾਰਟੀ ਚੰਗੀ ਹੈ?
ਕੰਮ ਤਾਂ ਹੁਣ ਇਹ ਚੱਲੀ ਜਾਂਦਾ, ਪਹਿਲਾਂ ਸ਼ੁਰੂ ਤੋਂ ਆਈ ਜਾਂਦੇ ਕੰਮ, ਕੋਈ ਕੋਠਾ ਆ ਗਿਆ ਕਿਸੇ ਦਾ, ਕੋਈ ਕਿਵੇਂ ਆ ਗਿਆ, ਕੰਮ ਆਈ ਜਾਂਦਾ। ਹੁਣ ਥੋੜਾ ਜਿਹਾ, ਹਾਂ, ਹੁਣ ਨਹੀਂ ਥੋੜਾ ਜਿਹਾ ਕੁਛ ਆਇਆ।
ਹੁਣ ਨਹੀਂ ਆਇਆ।
ਹੁਣ ਨਹੀਂ ਆਇਆ।
ਨਹੀਂ ਬਾਈ ਜੀ, ਅਹ ਜਿਵੇਂ ਵੱਖ-ਵੱਖ ਪਾਰਟੀਆਂ ਨੇ ਆਪਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ, ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ, ਕਿਹੜੀ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ, ਕਿਹੜੀ ਪਾਰਟੀ ਨੇ ਤੁਹਾਡੇ ਪਿੰਡ ਦੇ ਵਿੱਚ ਕੰਮ ਕੀਤੇ ਆ?
ਹਾਂ, ਹਾਂਜੀ। ਨਹੀਂ ਜੀ। ਪਹਿਲਾਂ ਤਾਂ ਸਾਡੇ ਤਾਂ ਰਹੀ ਦਸ ਸਾਲ ਅਕਾਲੀ ਪਾਰਟੀ ਜਿਹੜੀ, ਫਿਰ ਕਾਂਗਰਸ ਵਿੱਚ ਵੀ ਵਿੱਚ ਆਈ ਏ, ਕਾਂਗਰਸ ਨੇ ਵੀ ਚੰਗੇ ਕੰਮ ਕੀਤੇ ਨੇ।
ਹਾਂ,
ਠੀਕ ਹੈ।
ਹੁਣ ਵੇਖੋ ਆ ਜਿਹੜੇ ਆ ਜਿਹੜੇ ਆਮ ਆਦਮੀ ਵਾਲੇ, ਇਹਨਾਂ ਨੇ ਵੇਖੋ ਕੀ ਹੁਣ ਕਰਦੇ ਨੇ, ਦੋ ਸਾਲ ਤਾਂ ਹੋ ਗਏ ਇਹਨਾਂ ਦੇ।
ਇਹ ਦੋ ਢਾਈ ਦੋ ਢਾਈ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਆ, ਕ- ਸਰਕਾਰ ਬਣੀ ਨੂੰ, ਕੋਈ ਕੰਮ ਨਹੀਂ ਕੀਤਾ ਅੱਜ ਤੱਕ ਤੁਹਾਡਾ ਇਹਨਾਂ ਨੇ।
ਕੁਛ ਵਿੱਚ ਕੀਤਾ, ਕੁਛ ਨਹੀਂ ਕੀਤਾ, ਵਿੱਚ ਰਲਾ ਮਿਲਣਾ ਹੀ ਹੈ ਕੰਮ ਇਹਨਾਂ ਦਾ।
ਠੀਕ ਹੈ।
ਠੀਕ ਹੈ, ਰਲਮਾ ਜਿਹਾ। ਅੱਜ ਤੁਸੀਂ ਦੱਸੋ ਜੀ ਵੀ ਇਹਨੇ ਕੰਮ ਕੀਤੇ ਤੁਹਾਡੇ ਪਿੰਡ?
ਸਾਡੇ ਵਾਸਤੇ ਜੇ ਗਰੀਬਾਂ ਵਾਸਤੇ ਤਾਂ ਕੋਈ ਅੱਜ ਤਾਈਂ ਤਾਂ ਗਰੀਬਾਂ ਵਾਸਤੇ ਤਾਂ ਕੋਈ ਹੈ ਹੀ ਨਹੀਂ ਪਾਰਟੀ।
ਕੋਈ ਪਾਰਟੀ ਕਿਸੇ ਨੇ ਕੰਮ ਨਹੀਂ ਕੀਤਾ?
ਨਹੀਂ ਜੀ ਕੀਤਾ। ਬਾਕੀ ਜਿਹੜੇ ਦਿਹਾੜੀ ਵਾਲੇ ਨੇ ਉਹਨਾਂ ਨੂੰ ਤਾਂ ਕੋਈ ਸਹੂਲਤ ਮਿਲਦੀ ਨਹੀਂ।
ਅੱਛਾ।
ਜ਼ਿਮੀਂਦਾਰ ਹੋਏ ਜਾਂ ਵੱਡੇ ਵੱਡੇ ਲੀਡਰ ਹੋਏ, ਇਹਨਾਂ ਦਾ ਤਾਂ ਕੰਮ ਹੈ ਵੀ ਆਪਦਾ ਖਾਧੀ ਜਾਓ ਪੀਤੀ ਜਾਓ, ਆ ਗਰੀਬਾਂ ਦੇ ਕੋਈ ਪਹੁੰਚ ਤਾਂ ਹੀ ਆਉਂਦੀ ਨਹੀਂ ਗੱਲ।
ਵੀ ਗਰੀਬਾਂ ਨੂੰ ਉੱਥੇ ਦੇ ਉੱਥੇ ਰੱਖੋ।
ਹਾਂਜੀ, ਨਾ ਕੋਈ ਦਿਹਾੜੀ ਵਧੀ, ਨਾ ਕੋਈ ਇਹੋ ਜਿਹੀ ਸਹੂਲਤ ਮਿਲੀ ਹੈ ਜੀ।
ਹਾਂ, ਠੀਕ ਹੈ ਜੀ। ਅੱਜ ਆਪਣਾ ਨਾਮ ਕੀ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਤੁਸੀਂ ਇਹ ਦੱਸੋ ਵੀ ਕੱਟਿਆਂ ਵਾਲੀ ਤੁਹਾਡੇ ਪਿੰਡ ਦੇ ਵਿੱਚ ਕਿਹੜੀ ਪਾਰਟੀ ਨੇ ਕੰਮ ਕੀਤੇ ਹੈ ਸਰਕਾਰ ਨੇ, ਤੇ ਤੁਹਾਡੇ ਤੁਹਾਡੇ ਆਪ ਦੇ ਕੰਮ ਕਿਹਨੇ ਕੀਤੇ, ਕਿਹੜੀ ਪਾਰਟੀ ਨੇ?
ਸਾਡੇ ਜੀ ਸਰਕਾਰਾਂ ਤਾਂ ਜੀ ਬੜੀਆਂ, ਚਲੋ ਆਪਦੇ ਇੱਧਰ ਤੇ ਸਹੀ ਨੇ, ਸਾਡੇ ਆਪਦੇ ਹੀ ਲੀਡਰ ਸਾਨੂੰ ਕੋਈ ਅਹ, ਜਿਹੜੇ ਕੋਈ ਨਹੀਂ ਕੰਮ ਕਰ, ਸਾਡੇ ਗਰੀਬਾਂ ਵਾਸਤੇ ਤਾਂ ਕੋਈ ਸਹੂਲਤ ਹੀ ਨਹੀਂ ਹੈ ਜੀ।
ਕਿਸੇ ਨੇ ਨਹੀਂ ਦਿੱਤੀ?
ਕੋਈ ਸਹੂਲਤ ਨਹੀਂ ਨਹੀਂ ਜਿਹਨੇ ਅਮੀਰਾਂ ਦਾ ਕਿਸੇ ਦਾ ਕੰਮ ਹੁੰਦਾ ਜੀ, ਉਹ ਤਾਂ ਉਹਨਾਂ ਦਾ ਬਹੁਤ ਆਸਾਨ ਹੋ ਜਾਂਦਾ, ਵਧੀਆ ਆਪਦਾ ਕੰਮ ਹੁੰਦਾ। ਸਾਡੇ ਗਰੀਬਾਂ ਵਾਸਤੇ ਨਾ ਕੋਈ ਦਿਹਾੜੀ ਬੰਨਦੇ, ਨਾ ਕੋਈ ਸਾਡੇ ਕੋਈ ਮਜ਼ਦੂਰੀ ਦਾ ਕੋਈ ਕੋਈ ਸਿਸਟਮ ਨਹੀਂ।
ਨਹੀਂ ਬਾਈ ਜੀ, ਜਿਵੇਂ ਅੱਗੇ ਅਕਾਲੀ ਪਾਰਟੀ ਹੁੰਦੀ ਸੀਗੀ, ਕਾਂਗਰਸ ਪਾਰਟੀ, ਦੋ ਪਾਰਟੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਹੁਣ ਤਾਂ ਪੰਜ ਪੰਜ ਛੇ ਛੇ ਪਾਰਟੀਆਂ ਬਣ ਗਈਆਂ ਵੱਖ-ਵੱਖ।
ਹਾਂਜੀ।
ਕਿਸੇ ਪਾਰਟੀ ਨੇ ਤੁਹਾਡਾ ਕੰਮ ਨਹੀਂ ਕੀਤਾ। ਕਾ- ਕਾਂਗਰਸ ਪਾਰਟੀ ਵੀ ਵਜ਼ਾਰਤ 'ਚ ਰਹੀ ਹੈਗੀ ਆ ਤੇ ਅਕਾਲੀ ਪਾਰਟੀ ਵੀ ਰਹੀ ਆ, ਬੀਜੇਪੀ ਵੀ ਰਹੀ ਆ, ਤੇ ਕਿਸੇ ਪਾਰਟੀ ਨੇ ਤੁਹਾਡਾ ਕੰਮ ਨਹੀਂ ਕੀਤਾ।
ਹਾਂਜੀ ਹਾਂਜੀ।
ਹੁਣ ਆਮ ਪਾਰਟੀ ਹੈਗੀ ਆ, ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ।
ਨਹੀਂ ਜੀ, ਇਹਨਾਂ ਨੇ ਕੋਈ ਕੰਮ ਤਾਂ ਨਹੀਂ ਇਸ ਨੇ ਕੋਈ ਕੀਤਾ।
ਕਿਸੇ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ ਤੁਹਾਡਾ ਜੀ।
ਇਹ ਤਾਂ ਉਦੋਂ ਦਾ ਚੱਲ ਧੰਨਵਾਦ ਹੈ ਬਾਦਲ ਸਾਹਿਬ ਦਾ, ਸਾਡੇ ਜਿਹੜੇ ਦਾਣੇ ਦੂਣੇ ਲਾ ਗਿਆ, ਚੱਲ ਉਹਨਾਂ ਨਾਲ ਸਾਡਾ ਗੁਜ਼ਾਰਾ ਚੱਲ ਠੀਕ ਹੋਈ ਜਾਂਦਾ। ਤੇ ਬਾਕੀ ਸਾਡੇ ਕੋਈ ਹੋਰ ਗਰੀਬਾਂ ਬਾਰੇ ਕੋਈ ਨਹੀਂ ਕੋਈ ਸਰਕਾਰ ਸੋਚਦੀ।
ਠੀਕ ਹੈ। ਹਾਂਜੀ ਬੀਬੀ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਨੇ ਕੰਮ ਕੀਤਾ ਤੁਹਾਡੇ?
ਪਾਰਟੀ ਜੀ ਪਹਿਲੋਂ ਤੋਂ ਜੋ ਬਾਦਲ ਸਾਹਿਬ ਆਏ ਸੀ, ਕਿਉਂ ਆਪਾਂ ਨੇ ਨਾ ਕੋਈ ਆਪਣਾ ਮ- ਵਿਰੋਧੀ ਹੈ ਨਾ ਕੋਈ ਕੁਛ ਹੈ, ਅਸੀਂ ਕੰਮਾਂ ਦੀ ਗੱਲ ਕਰਦੇ ਹਾਂ ਜੀ।
ਹੂੰ ਹੂੰ ਹੂੰ
ਬਾਦਲ ਸਾਹਿਬ ਆਏ ਸੀ, ਉਹਨਾਂ ਜੀ ਕਮਰੇ ਵੀ ਦਿੱਤੇ ਸੀ ਉਹਨਾਂ ਜੀ। ਉਸ ਤੋਂ ਬਾਅਦ ਗਲੀਆਂ ਵੀ ਸਾਡੀਆਂ ਬਹੁਤ ਵਧੀਆ ਬਣਾਈਆਂ ਨੇ ਤੇ ਇਸ ਤਰ੍ਹਾਂ ਕੰਮ ਕਰਦੇ ਰਹੇ।
ਹੂੰ
ਕੁਦਾਣੇ ਵੀ ਕਾਰਡ ਵਗੈਰਾ ਕੁਛ ਵੀ ਬਣਾਏ ਸੀ ਤੇ ਉਹਨਾਂ ਨੇ ਸਾਡੇ ਬਹੁਤ ਵੀ ਕੰਮ ਜੋ ਕੀਤੇ ਸੀ।
ਹੂੰ
ਤੇ ਉਸ ਤੋਂ ਬਾਅਦ ਜੀ ਜੋ ਪਾਰਟੀ ਆਈ, ਸਾਡਾ ਕਿਸੇ ਨੇ ਕੰਮ ਨਹੀਂ ਕੀਤਾ, ਸਾਨੂੰ ਕੋਈ ਕਿਸੇ ਦੀ ਚੋਰੀ ਨਹੀਂ, ਕੋਈ ਓਹਲਾ ਨਹੀਂ। ਹੁਣ ਵੇਖੋ ਗਾਂਹ ਜੇ ਪਾਰਟੀ ਕੋਈ ਆਉਂਦੀ ਆ, ਜੇਕਰ ਕੰਮ ਕਰੇਗੀ ਉਹਦਾ ਨਾਂ ਲੈ ਲਾਂਗੇ।
ਨਹੀਂ, ਢਾਈ ਸਾਲ ਹੋ ਗਏ ਆਮ ਪਾਰਟੀ ਸਰਕਾਰ ਬਣੀ ਨੂੰ, ਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਗਾ।
ਨਹੀਂ ਜੀ, ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਕੋਈ ਕੰਮ ਨਹੀਂ ਕੀਤਾ। ਗੁਰਮੀਤ ਸਿੰਘ ਆਇਆ, ਆਹ ਨੂੰ ਉਹਨਾਂ ਸਰੋਪੇ ਪਾਏ, ਅਸੀਂ ਉਹਨਾਂ ਨੂੰ ਪਾਏ, ਸਾਨੂੰ ਕੋਈ ਜਾਣਦਾ ਹੀ ਨਹੀਂ।
ਨਹੀਂ, ਵੱਡੇ ਵੱਡੇ ਵਾਅਦੇ ਕਰਕੇ ਆਪਣੇ ਨਾਲ ਸਾਰੀਆਂ ਪਾਰਟੀਆਂ ਚਲੀਆਂ, ਪਾਰਟੀਆਂ ਚਲੀਆਂ ਚੱਲ।
ਵੱਡੇ ਵੱਡੇ ਵਾਅਦੇ ਕਰਕੇ ਮੁੱਕਰ ਜਾਂਦੇ ਆ। ਕੋਈ ਨਹੀਂ, ਹੁਣ ਉਹਨਾਂ ਦੇ ਸਾਡੇ ਕੋਲ ਨੰਬਰ ਵੀ ਹੈਗਾ ਗੁਰਮੀਤ ਸਿੰਘ ਹੋਰਾਂ ਦੇ, ਸਾਹੀ ਕੋਈ ਉਹਨਾਂ ਨੂੰ ਫੋਨ ਕਰਦੇ ਔਖੀ ਵੇਲੇ ਸਾਡਾ ਫੋਨ ਵੀ ਨਹੀਂ ਚੁੱਕਦੇ।
ਹੁਣ ਨਹੀਂ, ਠੀਕ ਹੈ ਜੀ।
ਠੀਕ ਹੈ ਜੀ।
ਹਾਂ ਬੀਬੀ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਚੰਗੀ ਹੈ, ਕਿਹਨੇ ਕੰਮ ਕੀਤੇ ਤੁਹਾਡੇ?
ਪਾਰਟੀ ਜੀ ਵੇਖੋ, ਅਸੀਂ ਪਹਿਲਾਂ ਅਕਾਲੀ ਦਲ ਬਣਦੀ ਰਹੀ, ਚੱਲ ਸਹੂਲਤਾਂ ਆਉਂਦੀਆਂ ਰਹੀਆਂ।
ਹੂੰ ਹੂੰ
ਹੁਣ ਸਾਨੂੰ ਕੋ ਆਹ ਹੁਣ ਜਿਹੜਾ ਬਣਿਆ ਇਹ ਤਾਂ ਕੁਛ ਕਿਸੇ ਕੰਮ ਦਾ ਕੋਈ ਨਹੀਂ, ਕੋਈ ਕੰਮ ਨਹੀਂ ਸਾਡਾ ਹੋਇਆ, ਕੋਈ ਵੀ।
ਕੋਈ ਕੰਮ ਨਹੀਂ ਹੋਇਆ? ਅੱਛਾ, ਕੋਈ ਆਉਂਦੇ ਵੀ ਨਹੀਂ ਤੁਹਾਡੇ ਕੋਲੇ?
ਹਾਂ ਨਾ, ਉਹ ਤਾਂ ਜੋ ਬਣਿਆ ਕਿਤੇ ਆਇਆ ਹੀ ਨਹੀਂ।
ਅੱਛਾ।
ਮਹਿੰਗਾਈ ਬਹੁਤ, ਦਿਹਾੜੀ ਕਿਸੇ ਨੇ ਸਾਡੀ ਵਧਾਈ ਨਹੀਂ, ਕੋਈ ਕੀਤੀ ਨਹੀਂ।
ਨਾ ਦਿਹਾੜੀ ਉੱਥੇ ਦੀ ਉੱਥੇ।
ਕਣਕਾਂ ਵਧਾ ਦਿੱਤੀਆਂ ਨੇ, ਕਣਕਾਂ ਦਾ ਚਲੋ ਮੰਨਿਆ ਵੀ ਹੈਗੀ ਕੋ ਚੌਦਾਂ ਪੰਦਰਾਂ ਸੌ ਨੂੰ ਹੀ, ਉਹ ਕਣਕ ਤਾਂ ਅੱਪੜ ਗਈ ਹੁਣ ਪੱਚੀ ਸੌ ਤੱਕ ਅੱਪੜ ਜਾਣੀ, ਤੇਈ ਸੌ ਨੂੰ ਤਾਂ ਹੋ ਗਈ ਹੈ।
ਹਾਂ,
ਤੇ ਸਾਡੀ ਗਰੀਬਾਂ ਦੀ ਕੋਈ ਦਿਹਾੜੀ ਨਹੀਂ ਵਧਾਈ, ਕੋਈ ਕੁਛ ਨਹੀਂ। ਅਸੀਂ ਹੁਣ ਗਰੀਬ ਕਿੱਥੋਂ ਖਾ ਸਕਦੇ ਹਾਂ?
ਕੋਈ ਨੌਕਰੀਆਂ ਨੌਕਰੀਆਂ ਵੀ ਨਹੀਂ ਦਿੱਤੀਆਂ ਮੁੰਡੇ?
ਕੋਈ ਨਹੀਂ ਜੀ, ਕੋਈ ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ।
ਕੋਈ ਨੌਕਰੀਆਂ ਨਹੀਂ, ਪੜ੍ਹ ਕੇ ਵਿਚਾਰੇ ਫਿਰਦੇ ਆ, ਕੋਈ ਕੰਮ ਨਹੀਂ।
ਹਾਂ ਬੀਬੀ, ਤੁਸੀਂ ਦੱਸੋ ਵੀ ਕੀਤਾ ਕਿਸੇ ਪਾਰਟੀ ਨੇ ਕੁਛ?
ਸਾਡੇ ਨਾ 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 ਪੰਜ ਸਾਲ ਹੋ ਗਏ ਐਵੇਂ ਫਿਰਦੇ ਅਸੀਂ ਵੀ।
ਕਿਸੇ ਨੇ ਕੁਛ ਨਹੀਂ ਕੀਤਾ?
ਨਾ।
ਆਉਂਦੇ
ਆ ਝਾੜੂ ਵਾਲਿਆਂ ਨੇ
ਨਾ ਨਾ, ਬਿਲਕੁਲ ਆ ਕੇ ਸ਼ਕਲ ਨਹੀਂ ਵੇਖੀ ਅਜੇ ਤੀਕ।
ਪੁੱਛਦੇ ਹੀ ਨਹੀਂ।
ਸ਼ਕਲ ਹੀ ਨਹੀਂ ਵੇਖੀ?
ਹੂੰ।
ਤੇ ਤੁਹਾਡੇ ਪਿੰਡ ਵਿੱਚ ਕੋਈ ਲੀਡਰ ਨਹੀਂ ਹਜੇ ਤੱਕ ਆਇਆ ਹੈਗਾ?
ਆਏ ਹੋਣਗੇ ਜ਼ਰੂਰ, ਪਰ ਆਪਣੇ ਨਾਲ ਕਿਸੇ ਨਾਲ ਕੋਈ ਨਹੀਂ ਹੋਈ
ਠੀਕ ਹੈ।
ਕੋਈ ਦਿੱਤਾ ਨਹੀਂ ਕੋਠਾ ਬਟਲਾ ਜਾਂ ਕੋਈ?
ਗੱਲਬਾਤ ਨਹੀਂ। ਨਾ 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 ਜੀ, ਜੇ ਸਾਡੇ ਪਹਿਲਾਂ ਵਾਲੇ ਪਿੰਡ ਆ, ਜਿਹੜੇ ਪਹਿਲਾਂ ਵਾਲੇ ਕੰਮ ਉਹ ਵੀ ਸਭ ਠੱਪ ਕੀਤੇ ਹੋਏ ਆ ਅਸੀਂ ਮੂੰਹ ਤੇ।
ਉਹ ਵੀ ਠੱਪ ਹੋ ਗਏ।
ਹਾਂ।
ਤੇ ਨਰੇਗਾ ਵਾਲਾ ਕੰਮ ਚੱਲੀ ਜਾਂਦਾ ਕਿ ਬੰਦ ਹੋ ਗਿਆ?
ਉਹ ਚੱਲੀ ਵੀ ਜਾਂਦਾ, ਸਾਡੇ ਪੈਸੇ ਨਹੀਂ ਆਉਂਦੇ।
ਅੱਛਾ, ਪੈਸੇ ਨਹੀਂ ਆਉਂਦੇ।
ਨਾ।
ਠੀਕ ਆ, ਫਿਰ ਚੱਲਣ ਦਾ ਵੀ ਕੀ ਫਾਇਦਾ?
ਹਾਂ, ਚੱਲਣ ਦਾ ਕੀ ਫਾਇਦਾ?
ਹਾਂ ਬੀਬੀ, ਤੁਸੀਂ ਦੱਸੋ ਕਿਹੜੀ ਪਾਰਟੀ ਨੇ ਕੰਮ ਕੰਮ ਕੀਤਾ?
ਅਸੀਂ ਤਾਂ ਜ਼ਿਆਦਾ ਮੰਨਦੇ ਵੀ ਬਾਦਲ ਸਾਹਿਬ ਨੇ ਕੰਮ ਜ਼ਿਆਦਾ ਕੀਤੇ ਨੇ।
ਅੱਛਾ।
ਹੋਰ ਤਾਂ ਕੋਈ ਪਾਰਟੀ 'ਚ ਕੀਤੇ ਨਹੀਂ। ਨਾਲੇ ਮੈਂ ਬਾਦਲ ਦੇ ਵਿਰੁੱਧ ਸਾਂ ਖੁਦ।
ਅੱਛਾ।
ਤੇ ਕੰਮ ਬਾਦਲ ਨੇ ਕੀਤੇ ਜ਼ਿਆਦਾ।
ਜਿਹਨੇ
ਠੀਕ ਹੈ ਨਾ? ਸਾਡੇ ਤੋਂ ਉਹਨਾਂ ਨੇ ਵੀ ਸੱਟਾਂ ਵੀ ਲਾਈਆਂ, ਸਾਰਾ ਕੰਮ ਕੀਤੇ, ਪਰ ਅਸੀਂ ਫਿਰ ਵੀ ਉਹਦੇ ਨਾਲ ਹੀ ਖੜੇ।
ਉਹਦੇ ਨਾਲ ਹੀ ਖੜੇ।
ਠੀਕ ਹੈ ਕਿ ਨਹੀਂ? ਘਰ ਸਾਡੇ ਟੁੱਟ ਗਏ, ਭਾਂਡੇ ਸਾਡੇ ਉਹਨਾਂ ਨੇ ਵੇਚ ਦਿੱਤੇ, ਕੋਈ ਸਾਡੀ ਚੀਜ਼ ਛੱਡੀ ਨਹੀਂ, ਅਸੀਂ ਫਿਰ ਵੀ ਉਹਨਾਂ ਨਾਲ ਹੀ ਖੜੇ।
ਅੱਛਾ।
ਕੰਮ ਹੀ ਉਹਨੇ ਕੀਤੇ ਨੇ, ਅੱਗੋਂ ਹੁਣ ਮਾੜੇ ਤੇ ਕੀਤੇ ਕੜਛਿਆਂ ਨੇ।
ਹੋਰ ਕਿਸੇ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ?
ਨਹੀਂ ਕੀਤਾ, ਆਏ ਹੀ ਨਹੀਂ। ਹੋਰ ਦੱਸੋ, ਆਏ ਨਹੀਂ।
ਬਜ਼ੁਰਗਾਂ ਨੇ ਹੱਥ ਰੱਖਿਆ ਜੀ।
ਜੇ ਆਉਣ ਜੇ ਕਿਸੇ ਦੀ ਸਪੋਰਟ ਕੇ ਗਰੀਬ ਦੀ ਕਰਨ, ਕੋਈ ਦਿਹਾੜੀ ਵਧਾਉਣ ਕੇ ਗਰੀਬ ਦੇ ਨਾਲ ਖੜਨ, ਤਾਂ ਅਸੀਂ ਵੀ ਨਾਲ ਉਹਨਾਂ ਦੇ ਖੜੀਏ।
ਤੁਹਾਡੇ ਸਕੂਲਾਂ ਦੇ ਵਿੱਚ ਪੜ੍ਹਾਈ ਕਿਵੇਂ ਆ? ਸਿੱਖਿਆ ਦਾ ਮਿਆਦ ਚੱਕਿਆ ਕਿਸੇ ਪਾਰਟੀ ਨੇ ਤੁਹਾਡਾ ਜੀ?
ਹਾਂਜੀ।
ਸਿੱਖਿਆ ਦਾ ਮਿਆਦ ਕਿਸੇ ਪਾਰਟੀ ਨੇ ਚੱਕਿਆ? ਪੜ੍ਹਾਈ ਕਿਵੇਂ
ਬਾਰ੍ਹਵੀਂ ਦਾ ਸਕੂਲ ਕੀਤਾ, ਅਜੇ ਤੱਕ ਬਾਰ੍ਹਵੀਂ ਦਾ ਹੋਇਆ ਹੀ ਨਹੀਂ, ਨਾਲ ਦਿੱਤਾ ਗਿਆ ਤੇ ਅਜੇ ਕੋਈ
ਉੱਥੇ ਰਾਵਾਂ ਜਾਂਦੀਆਂ ਨੇ, ਨਹੀਂ ਮੰਡੀਰ ਨਾਲ ਚਲੀ ਜਾਂਦੀ, ਨਸ਼ੇੜੀ ਚਲੇ ਜਾਂਦੇ ਨੇ। ਉਹ ਜ- ਇੱਥੇ ਪਿੰਡ 'ਚ ਸੌ ਬਾਰਾਂ ਬਾਰ੍ਹਵੀਂ ਵਾਲਾ ਸਕੂਲ ਬਣਾਵੇ, ਸਾਨੂੰ ਵੀ ਪਤਾ ਲੱਗੇ। ਅੱਜ ਸਾਡੀਆਂ ਨਿੱਕੀਆਂ ਉਹਨਾਂ ਨੇ ਵੱਡੀਆਂ ਹੋਣਾ। ਅੱਜ ਕੱਲ ਨਸ਼ੇ ਨਸ਼ਾ ਨਸ਼ਿਆਂ ਨੇ ਬੰਦ ਹੋ ਜਾਣਗੇ, ਕੋਈ ਨਹੀਂ, ਦੁੱਗਣੇ ਕੀਤੇ ਹੋਏ ਨੇ, ਕਿਸੇ ਨੇ ਕੋਈ ਘੱਟ ਨਹੀਂ ਕੀਤਾ, ਵੱਧ ਤੋਂ ਵੱਧ ਨਸ਼ਾ ਹੈਗਾ।
ਤੁਹਾਡੇ ਪਿੰਡ ਦੇ ਜਿਵੇਂ ਜਿਵੇਂ ਆਮ ਪਾਰਟੀ ਨੇ ਆਖਿਆ ਵੀ ਪਿੰਡ ਪਿੰਡ ਅਸੀਂ ਡਿਸਪੈਂਸਰੀਆਂ ਬਣਾਵਾਂਗੇ, ਕੋਈ ਡਿਸਪੈਂਸਰੀ ਬਣੀ ਤੁਹਾਡੇ ਪਿੰਡ ਦੀ?
ਕੁਛ ਵੀ ਨਹੀਂ ਕੁਛ ਵੀ ਨਹੀਂ ਬਣਿਆ।
ਹਸਪਤਾਲ ਕੋਈ?
ਨਾ, ਕੁਛ ਵੀ ਨਹੀਂ ਬਣਿਆ ਇਸ ਪਿੰਡ 'ਚ ਤਾਂ।
ਹਸਪਤਾਲ ਕੋਈ?
ਇਸ ਪਿੰਡ 'ਚ ਆਣ ਕੇ ਬਹੁਤ ਗਰੀਬ ਹੀ ਨਹੀਂ ਹੈਗੇ ਨੇ ਤੇ ਉਹਨਾਂ ਨੇ ਕਿਹਾ ਗਰੀਬ ਹੀ ਨਹੀਂ ਹੈਗੇ, ਜਿਹੜੇ ਹੈਗੇ ਸੀ ਉਹ ਵੀ ਚੱਕ ਕੇ ਅਗਲੇ ਨੇ ਪਾਸੇ ਮਾਰਤੇ, ਚਲੋ ਜਾਓ ਜੀ।
ਜਿਹੜਾ ਹੈਗਾ ਸੀ
ਅੱਛਾ।
ਉਹਨਾਂ ਨੇ ਤਾਂ ਕਿਹਾ ਗਰੀਬ ਹੀ ਨਹੀਂ ਹੈਗੇ ਇਸ ਪਿੰਡ 'ਚ।
ਰਾਸ਼ਨ ਰੂਸ਼ਨ ਮਿਲਦਾ?
ਕੁਛ ਵੀ ਨਹੀਂ ਮਿਲਦਾ। ਆਟਾ ਸੀ, ਆਟਾ ਵੀ ਉਹ ਕਾਲਾ ਮਿਲਿਆ ਵੀ ਉਹ ਹੈਗਾ ਸੀ ਅਹ ਮਹੀਨੇ ਦਾ ਆ, ਅ, ਛੇਆਂ ਮਹੀਨਿਆਂ ਤੋਂ ਕਣਕ ਆਉਂਦੀ ਏ ਜਾਂ ਆਪਾਂ ਨੂੰ ਆਟਾ ਦਿੰਦੇ ਨੇ, ਉਹ ਪੰਜ ਪੰਜ ਕਿਲੋ ਦਿੰਦੇ, ਪੰਜਾਂ ਪੰਜਾਂ ਕਿਲੋ ਨਾਲ ਕੀ ਗੁਜ਼ਾਰਾ ਹੁੰਦਾ ਗਰੀਬਾਂ ਦਾ?
ਪਹਿਲਾਂ ਕਿੰਨੀ ਕਣਕ ਆਉਂਦੀ ਹੁੰਦੀ ਸੀ ਤੁਹਾਨੂੰ?
ਅੱਗੇ ਸਗੋਂ ਆਉਂਦੀ ਬਾਦਲ ਦੇ ਟਾਈਮ ਤੇ ਛੋਲੇ ਆਉਂਦੇ ਸੀ, ਦਾਲਾਂ ਆਉਂਦੀਆਂ ਸੀ, ਨਾਲ ਕਣਕ ਆਉਂਦੀ ਸੀ, ਸਗੋਂ ਵਧੀਆ ਸੀ। ਐਤਕੀ ਕੁਛ ਵੀ ਨਹੀਂ, ਐਤਕੀ ਤੀਹ ਤੀਹ ਕਿਲੋ ਕੀ ਦਿੱਤਾ, ਨਾ ਦਸ ਕਿਲੋ ਦਿੱਤੀ, ਮੂੰਹ ਕਾਲਾ ਕਰਦੇ ਗਰੀਬਾਂ ਦਾ। ਆ ਲਓ ਜੀ, ਗਰੀਬਾਂ ਨੂੰ ਤਾਂ ਸਿਰਫ ਇੱਕ ਚਾਬੀ ਬਣਾ ਦਿੱਤਾ ਵੀ ਲਾ ਲਓ। ਕਦੀ ਤਾਂ ਕਾਂਗਰਸ ਨੇ ਲਾਤੀ ਚਾਬੀ, ਕਦੀ ਬਾਦਲ ਨੇ ਲਾਤੀ, ਕਦੀ ਝਾੜੂ ਵਾਲਿਆਂ ਨੇ ਚਾਬੀ ਲਾਤੀ। ਚਲੋ ਜੀ ਮਾਰ ਦੋ ਤਾੜੀਆਂ ਤੇ ਚਲੋ ਜੀ ਅੱਗੇ ਕਰਤੇ।
ਮੰਗ ਤੇ ਬਣਾਤਾ ਵੀ ਲਾਈਨਾਂ 'ਚ ਖੜੇ ਰਹੋ ਤੇ ਮੰਗਣ
ਲੈਣਾ 'ਚ ਖੜੇ ਰਹੋ, ਬਸ ਇਹ ਮੰਗਤੇ ਹੈਗੇ ਆ, ਹੋਰ ਇੱਥੇ ਕੀ ਹੈਗਾ ਸਾਡੇ ਕੋਲ?
ਮੰਗਣ ਵਾਸਤੇ ਮੰਗਤੇ।
ਬਸ ਉਦੋਂ ਉਦੋਂ ਸਾਰੇ ਆ ਜਾਣਗੇ ਜਦੋਂ ਕਿਤੇ ਵੋਟਾਂ ਦਾ ਟਾਈਮ ਹੁੰਦਾ ਹੈ, ਅੱਗੇ ਪਿੱਛੇ ਗਰੀਬਾਂ ਦੇ ਹਾਲ ਨਹੀਂ ਪੁੱਛਦੇ। ਦੂਰੋਂ ਹੀ ਆਖਣਗੇ ਗਰੀਬ ਤਾਂ ਹੈ ਹੀ ਨਹੀਂ, ਗਰੀਬ ਤੇ ਤਰੱਕੀ ਕਰੀ ਜਾਂਦੇ ਨੇ, ਗਰੀਬ ਕੀ ਕਰਨ?
ਛਿਹੱਤਰ ਸਾਲ ਹੋ ਗਏ ਆਪਾਂ ਨੂੰ ਭਾਰਤ ਆਜ਼ਾਦ ਹੋਏ ਨੂੰ, ਪਰ ਹਜੇ ਵੀ ਆਪਾਂ ਗੁਲਾਮੀ ਦੀ ਜ਼ਿੰਦਗੀ ਜਿਉ ਰਹੇ ਹਾਂ।
ਗੁਲਾਮੀ ਦੀ ਜ਼ਿੰਦਗੀ, ਆਪਣੀ ਕੋਈ ਜ਼ਿੰਦਗੀ ਨਹੀਂ ਹੈਗੀ। ਆਪਾਂ ਤੇ ਚਾਬੀ ਬਣਾਤਾ ਬਾਂਦਰਾਂ ਵਾਲੀ ਵੀ ਚਲੋ ਲਾ ਲਓ ਚਾਬੀ ਤੇ ਚਲੋ ਜੀ ਗਰੀਬ ਨੂੰ ਉੱਥੇ ਖਿੱਚ ਲਓ, ਗਰੀਬ ਨੂੰ ਉੱਥੇ ਖਿੱਚ ਲਓ। ਕਦੀ
ਤੇ ਵੋਟ ਤਾਂ ਵੋਟ ਤਾਂ ਕਿਸੇ ਨੂੰ ਪਾਓਗੇ ਤੁਸੀਂ? ਵੋਟ ਕਿਹੜੀ ਪਾਰਟੀ ਨੂੰ ਪਾਓਗੇ?
ਵੋਟ ਕੀ ਪਾਉਣੀ ਆ? ਇਹੋ ਜਿਹਾ ਬੰਦਾ ਵੋਟ ਪਾ ਹੀ ਦੇਵੇ, ਵੋਟਾਂ ਦਾ ਕੀ ਆ? ਬਾਹਰਲੇ ਦੇਸ਼ਾਂ 'ਚ ਵੋਟਾਂ ਨਹੀਂ ਨਾ ਪੈਂਦੀਆਂ, ਉਹ ਸੌਖੇ ਨੇ। ਆਪਣੇ ਪੰਜਾਬ 'ਚ ਵੋਟਾਂ ਪੈਂਦੇ, ਅਸੀਂ ਗਰੀਬ ਔਖੇ ਆ।
ਸਾਨੂੰ ਗਰੀਬਾਂ ਸਾਰੇ
ਕਣਕ ਤੇ ਕਣਕ ਇੰਨੀ ਮਹਿੰਗੀ ਕਰਤੀ।
ਕੋਈ ਕੰਮ ਨਹੀਂ ਚਲਾਉਂਦੇ।
ਹਾਂ ਬੀਬੀ
ਵੋਟ ਪਾਉਣ ਦਾ ਕੋਈ ਫਾਇਦਾ ਨਹੀਂ, ਨਾ ਪਾਏ ਕੋਈ, ਨਾ ਪਾਉਣ ਦਾ ਫਾਇਦਾ। ਨਸ਼ਾ ਹੱਦੋਂ ਜ਼ਿਆਦਾ ਵੱਧ ਗਿਆ, ਮਾਵਾਂ ਦੇ ਪੁੱਤ ਗੱਭਰੂ ਤੁਰ ਗਏ। ਕਿਸੇ ਸਰਕਾਰ ਨੇ ਕੋਈ ਸਹੂਲਤ ਨਹੀਂ, ਕਿਸੇ ਨੂੰ ਕੁਛ ਨਹੀਂ, ਹੱਦੋਂ ਜ਼ਿਆਦਾ ਨਸ਼ਾ ਕਰਤਾ ਸਗੋਂ। ਉਲਟਾ ਅੱਗੋਂ ਆਖਣ ਦੇ ਤੁਹਾਡੇ ਪੁੱਤਰ ਨਾ ਲੱਗਦੇ, ਨਾ ਪੀਂਦੇ, ਨਾ ਕਰਦੇ। ਕੋਈ ਸਰਪੰਚ ਨਹੀਂ, ਕੋਈ ਮੈਂਬਰ ਨਹੀਂ, ਕਿਸੇ ਨੇ ਸੁਣਾਈ ਨਹੀਂ ਕੀਤੀ, ਕੁਛ ਨਹੀਂ।
ਤੇ ਆਮ ਪਾਰਟੀ ਨੇ ਤੇ ਵਾ- ਵਾਅਦਾ ਕੀਤਾ ਸੀ ਅਸੀਂ ਆਉਣ ਸਾਰ ਨਸ਼ਾ ਖਤਮ ਕਰਾਂਗੇ।
ਤੇ ਆਮ ਪਾਰਟੀ ਦਾ ਜਿਹੜਾ ਸੀ ਉਦੋਂ ਤੇ ਆਣ ਕੇ ਹੱਥ ਮਿਲਾਉਂਦਾ ਸੀ, ਕ- ਕਹਿੰਦਾ ਸੀ ਮੈਨੂੰ ਲੱਡੂਆਂ ਨਾਲ ਤੋਲੋ। ਸਾਰਿਆਂ ਨੇ ਸਰੋਪੇ ਪਾਏ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਆਮ ਪਾਰਟੀ ਦਾ ਕਿਸੇ ਦਾ ਪਤਾ ਹੀ ਨਹੀਂ ਵੀ ਦੁਨੀਆ ਵੱਸਦੀ ਕਿੱਥੇ ਆ ਤੇ ਕਿੱਥੇ ਨਹੀਂ। ਕਹਿੰਦੇ ਗਰੀਬ ਨਹੀਂ ਪਿੰਡ 'ਚੋਂ ਹੈਗਾ, ਲਿਖ ਕੇ ਦਿੱਤਾ ਗਿਆ ਵੀ ਗਰੀਬ ਪਿੰਡ 'ਚੋਂ ਹੈਗਾ ਹੀ ਨਹੀਂ। ਤੇ ਕਿਸੇ ਗਰੀਬ ਨੂੰ ਨਾ ਕੋਈ ਕਣਕ, ਨਾ ਕੋਈ ਆਟਾ ਦਾਲ, ਨਾ ਬੱਚਿਆਂ ਦੀ ਪੜ੍ਹਾਈ, ਕੋਈ ਚੀਜ਼ ਨਹੀਂ ਹੈਗੀ। ਪੜ੍ਹਾਈ ਵੀ ਧੱਕੇ ਨਾਲ ਜਿਹੜਾ ਅਸੀਂ ਘੱਲਦੇ ਹਾਂ ਆਪਦੇ ਬੱਚੇ ਜ਼ਿੰਦਗੀ ਬਣਾਉਣ ਪਿੱਛੇ, ਪਰ ਸਾਨੂੰ ਇਹ ਵੀ ਡਰ ਰਹਿੰਦਾ ਸਾਡੇ ਬੱਚੇ ਰਾਹ 'ਚ ਚੱਕੇ ਨਾ ਜਾਣ। ਇਹੋ ਜਿਹੀ ਸਰਕਾਰ ਨੇ ਸਹੂਲਤ ਬਣਾਈ ਏ ਵੀ ਜਿਹੜੇ ਨਸ਼ੇੜੀ ਏ, ਨਸ਼ੇੜੀਆਂ ਦੇ ਪੱਲੇ ਕੱਖ ਨਹੀਂ, ਉਹ ਬੱਚੇ ਚੱਕ ਚੱਕ ਕੇ ਵੇਚਦੇ। ਤੇ ਰਾਤ ਨੂੰ ਜਦੋਂ ਸੌਂਨੇ, ਤੜਕੇ ਬੱਚਿਆਂ ਨੂੰ ਇਹ ਸਮਝਾਉਣੇ, ਪੁੱਤਰ ਕਿਸੇ ਦੀ ਗੱਲ ਨਾ ਸੁਣਿਆ ਜੇ। ਜੇ ਆਉਂਦੇ ਦੁਪਹਿਰੇ ਅੱਗੋਂ ਦੀ ਲੈਣ ਜਾਂਦੇ ਆ। ਅੱਗੇ ਬਾਦਲ ਦੇ ਰਾਜ 'ਚ ਕੋਈ ਬੱਚੇ ਦੀ ਰਾਖੀ ਨਹੀਂ, ਕੁਛ ਨਹੀਂ, ਬੱਚਾ ਤੁਰਿਆ ਜਾਂਦਾ ਸੀ ਸਕੂਲੇ, ਮੂੰਹ ਧਿਆਨ ਤੁਰਿਆ ਹੁੰਦਾ ਸੀ। ਹੁਣ ਮਾਵਾਂ ਨੂੰ ਇਹ ਫਿਕਰ ਰਹਿੰਦੇ ਸਾਡੇ ਬੱਚੇ ਪੜ੍ਹਨ ਗਏ, ਸਾਨੂੰ ਡਰ ਏ। ਹੁਣ ਆਹ ਕੁਛ ਚੱਲੀ ਜਾਂਦਾ। ਹੁਣ ਇਹਨਾਂ ਸਰਕਾਰਾਂ ਨੇ ਆਹ ਜੋੜਿਆ, ਆਹ ਕੁਛ ਕੀਤਾ, ਗਰੀਬਾਂ ਦੇ ਬੱਚੇ ਚੱਕ ਚੱਕ ਕੇ ਵੇਚਦੇ ਆ। ਕਿਉਂ ਵੇਚਦੇ ਆ? ਗਰੀਬਾਂ ਨਾਲ ਧੱਕਾ, ਹਰ ਇੱਕ ਗੱਲ ਤੋਂ ਧੱਕਾ ਹੁੰਦਾ ਪਿਆ। ਕੋਈ ਸਰਕਾਰ ਨਹੀਂ ਸੁਣਦੀ। ਬਾਦਲ ਸਰਕਾਰ ਨੇ ਪਿਲਸਣਾਂ ਲਾਈਆਂ, ਸਾਰਿਆਂ ਨੂੰ ਪਿਲਸਣਾਂ ਸਹੀ ਮਿਲਦੀਆਂ ਸੀ। ਹੁਣ ਕਿਸੇ ਨੂੰ ਜੇ ਮਿਲਦੀ ਏ ਤੇ ਪਹਿਲੋਂ ਮਿਲਦੀ ਨਹੀਂ, ਜੇ ਮਿਲ ਗਈ ਉਹ ਕਹਿੰਦੇ ਤੁਹਾਡੇ ਖਾਤੇ 'ਚ ਹੀ ਇੰਨੇ ਸੀ, ਇਹ ਹੀ ਮਿਲੇ, ਤੇ ਉਹ ਵੀ ਨਹੀਂ ਚੱਜ ਨਾਲ ਮਿਲਦੇ। ਤੇ ਜੇ ਦਾਣੇ ਆ, ਦਾਣੇ ਕਈਆਂ ਨੇ ਤਾਂ ਦਸ ਕਿਲੋ ਕਹਿੰਦੇ ਸੀ, ਕੋਈ ਤੀਹ ਕਿਲੋ ਆਂਦਾ ਸੀ। ਬਾਦਲ ਸਰਕਾਰ ਦੇ ਤੀਹ ਕਿਲੋ ਮਿਲਦੇ ਸੀ, ਹੁਣ ਸਾਨੂੰ ਪੰਜ ਕਿਲੋ ਮਿਲਦੇ ਆ। ਪੰਜ ਕਿਲੋ ਵੀ ਸਾਨੂੰ, ਉਹ ਵੀ ਜੇ ਕਿਸੇ ਦੇ ਅੱਠ ਜੀ ਏ, ਉਹਨੂੰ ਇੱਕ ਜੀ ਦੀ ਘੱਟ ਮਿਲਣੀ। ਉਹ ਕਹਿੰਦੇ ਨਹੀਂ ਦੇਣੀ, ਕਹਿੰਦੇ ਇਹ ਦੋ ਜਾਣਿਆਂ ਦੀ ਕਣਕ ਆਈ, ਦੂਜਿਆਂ ਦੀ ਆਈ ਨਹੀਂ। ਉਹ ਕਿੱਧਰ ਜਾਂਦੀ? ਜੇ ਸਾਡਾ ਇੱਕ ਜੀ ਵੋਟ ਨਾ ਪਾਵੇ ਤੇ ਕਿੱਡੀ ਜਿੰਦ ਅੜਫਦੀ ਵੀ ਸਾਨੂੰ ਉਹਨਾਂ ਵੋਟ ਨਹੀਂ ਪਾਈ। ਸਾਡੇ ਜੀਆਂ ਦੀ ਵੀ ਵੋਟ ਫਿਰ ਕੱਟ ਕਰ ਦੇਣ ਨਾ ਵੀ ਨਹੀਂ ਉਹਨਾਂ ਨੇ ਕੀਤਾ ਇਹ ਕੰਮ।
ਠੀਕ ਆ ਬੀਬੀ। ਹਾਂਜੀ, ਤੁਸੀਂ ਦੱਸੋ।
ਹਾਂਜੀ।
ਤੇ ਕੀ ਨਾਂ ਆਪਣਾ?
ਮਲਕੀਤ ਸਿੰਘ ਹੈ ਜੀ।
ਤੇ ਕਿਹੜੀ ਪਾਰਟੀ ਨੇ ਕੰਮ ਕੁਮ ਕੀਤੇ ਆ? ਸਾਰੀਆਂ ਪਾਰਟੀਆਂ ਦੇ ਪਤਾ ਕੇ ਤਾਂ ਵੇਖ ਲਿਆ, ਸੈਂਟਰ 'ਚ ਬੀਜੇਪੀ ਵੀ, ਅਕਾਲੀ ਕਾਂਗਰਸ।
ਪਾਰਟੀ ਅਕਾਲੀ ਦਲ ਨੇ ਕੰਮ ਕੀਤੇ ਹੈ, ਜਦੋਂ ਪੰਜ ਸਾਲ ਹੋ ਰਹੀ ਹੈ, ਪੰਦਰਾਂ ਸਾਲ ਰਹੀ ਹੈ, ਕੰਮ ਉਹਨਾਂ ਨੇ ਬਹੁਤ ਵਧੀਆ ਕੀਤੇ ਆ ਜੀ। ਤੇ ਲੇਕਿਨ ਆਮ ਪਾਰਟੀ ਆ ਜਦੋਂ ਦੀ ਆਈ, ਇਹਨਾਂ ਨੇ ਕੁਛ ਵੀ ਨਹੀਂ ਕੀਤਾ, ਨਾ ਕੋਈ ਸਕੂਲ ਤੇ ਨਾ ਕੋਈ ਅਮ, ਨਾਲੀਆਂ, ਨਾ ਕੋਈ ਖਾਲੀਆਂ ਬਣਾਈਆਂ, ਕੁਛ ਵੀ ਨਹੀਂ ਬਣਾਇਆ ਜੀ ਇਹਨਾਂ ਨੇ।
ਕੋਈ ਮੁਹੱਲਾ ਕਲੀਨਿਕ?
ਹਾਂਜੀ।
ਆ ਮੁਹੱਲਾ ਕਲੀਨਿਕ ਜਿਹੜੇ ਆ ਸਿਹਤ ਵਾਸਤੇ ਡਾਕਟਰ ਬਹਿੰਦੇ ਆ ਉੱਥੇ।
ਸਿਹਤ ਵਾਸਤੇ ਕੁਛ ਨਹੀਂ, ਉਹ ਤਾਂ ਪਹਿਲਾਂ ਬਾਦਲ ਨੇ ਤਾਂ ਇੱਕ ਹੀ ਸਰਕਾਰੀ ਬਣਿਆ ਹੋਇਆ ਜੀ, ਉਹ ਵੀ ਉੱਤੇ ਫੋਕਲ।
ਨਹੀਂ, ਆਮ ਪਾਰਟੀ ਨੇ ਕੋਈ ਨਹੀਂ ਬਣਾਇਆ ਹੈਗਾ ਜੀ।
ਹਾਂਜੀ, ਇਹਨਾਂ ਨੇ ਕੁਛ ਨਹੀਂ ਬਣਾਇਆ, ਬਿਲਕੁਲ ਨਹੀਂ ਬਣਾਇਆ ਜੀ।
ਹਾਂਜੀ, ਉਹ ਵੀ ਬੰਦ ਪਿਆ ਹੈ।
ਆਰਓ ਸੈਂਟਰ ਲੱਗਿਆ ਸੀ ਤੁਹਾਡੇ ਪਿੰਡ?
ਆਰਓ ਸੈਂਟਰ ਪਹਿ- ਪਹਿਲਾਂ ਲੱਗਿਆ ਸੀ, ਹੁਣ ਬੰਦ ਹੋ ਗਿਆ ਜੀ। ਹਾਂਜੀ, ਬੰਦ ਹੈ ਬਿਲਕੁਲ, ਕਿਉਂਕਿ ਇਹ ਜਦੋਂ ਦਾ ਐਮ ਐਲ ਏ ਖੁੱਡੀਆਂ ਸਾਹਿਬ ਬਣਿਆ ਸੀ, ਇੱਕ ਦੋ ਚਾਰ ਵਾਰੀ ਆਇਆ ਜੀ ਇਹ, ਤੇ ਉਸ ਤੋਂ ਬਾਅਦ ਇਹ ਸਰੂਪੇ ਸਰੂਪੇ ਇਹਨਾਂ ਨੂੰ ਚੜਾਏ ਤੇ ਬਸ ਉਹ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਕੀਤੀ ਇਹਨਾਂ ਨੇ, ਬਸ ਇਹ ਚਲੇ ਗਏ ਜੀ। ਤੇ ਕਾਂਗਰਸ ਨੇ ਐ ਨਹੀਂ ਅਸੀਂ ਆਂਦੇ ਵੀ ਕਾਂਗਰਸ ਨੇ ਵੀ ਨਹੀਂ ਕੰਮ ਕੀਤੇ, ਕਾਂਗਰਸ ਪਾਰਟੀ ਨੇ ਵੀ ਕੰਮ ਕੀਤੇ ਆ। ਐਵੇਂ ਅਸੀਂ ਆਖੀ ਵੀ ਕਾਂਗਰਸ ਨੇ ਕੰਮ ਨਹੀਂ ਕੀਤੇ, ਜਿੰਨੇ ਚਿਰ ਉਹ ਰਹਿ ਕੇ ਗਏ ਉਹਨਾਂ ਨੇ ਵੀ ਕੰਮ ਕੀਤੇ ਆ। ਤੇ ਇੱਥੇ ਜੀ ਮੰਨ ਲਓ ਲੋਕ ਮਜਬੂਰ ਮ- ਮ- ਮਜਬੂਰ ਨੇ ਤੇ ਐ ਮਜ਼ਦੂਰ ਹੈਗੇ ਨੇ, ਕਿਉਂਕਿ ਇਹ ਦੋ ਨੰਬਰ ਇੱਥੇ ਕੰਮ ਕਰਦੇ ਆ, ਕਿਉਂਕਿ ਜੋ ਕੋਈ ਸ਼ਰਾਬ ਕੱਢਦਾ, ਕੋਈ ਕਿੱਦਾਂ ਕਰਦਾ ਹੈ, ਠੀਕ ਹੈ ਜੀ, ਉਹ ਆਪਦਾ ਟਾਈਮ ਪਾਸ ਕਰਦੇ, ਜ਼ਿਆਦਾ ਗਰੀਬ ਹੈਗੇ ਆ ਜੀ।
ਨੇ ਪਾਰਟੀ ਵਾਲੇ ਤੁਹਾਡੇ
ਜਦੋਂ ਇੱਥੇ ਬੱਚੇ ਕੋਈ ਨੌਕਰੀਆਂ ਨਹੀਂ ਲੱਗੇ, ਬਿਲਕੁਲ ਨਹੀਂ ਨੌਕਰੀ। ਮੈਂ ਆਪ ਖੁਦ ਬੀਏ ਕੀਤੀ ਆ ਤੇ ਮੈਂ ਵੀ ਨਹੀਂ ਨੌਕਰੀ ਲੱਗਿਆ, ਤੇ ਬਹੁਤ ਆਪਦੀ ਕੋਸ਼ਿਸ਼ ਕੀਤੀ ਕਿ ਜਿੰਨੇ ਤੱਕ ਕੀ- ਕੀਤੀ, ਹਾਂਜੀ, ਕੋਸ਼ਿਸ਼ ਕੀਤੀ ਹੈ, ਪਰ ਕੋਈ ਕਿਸੇ ਸਰਕਾਰ ਨੇ ਜੇ ਜਿੰਦੇ ਕੋਲ ਜਾਂਦੇ ਸੀ, ਕੋਈ ਮੈਂ ਕਹਿੰਦਾ ਸੀ ਤਿੰਨ ਲੱਖ ਰੁਪਏ ਦੇ ਦਿਓ, ਕੋਈ ਕਹਿੰਦਾ ਚਾਰ ਲੱਖ ਰੁਪਏ ਦੇ ਦਿਓ, ਕੋਈ ਕਹਿੰਦਾ ਪੰਜ ਲੱਖ ਦੇ ਦਿਓ ਤਾਂ ਵਰਦੀ ਪਾਵਾਂਗੇ, ਤੇ ਕੋਈ ਕਹਿੰਦਾ ਸੀ ਮੇਰਾ ਪੇਪਰ ਕਲੀਅਰ ਕਰ ਦਿਓ, ਤੇ ਸਾਡਾ ਕੁਝ ਵੀ ਨਹੀਂ ਇਹਨਾਂ ਨੇ ਹੱਲ ਕੀਤਾ ਜੀ ਬਿਲਕੁਲ।
ਠੀਕ ਹੈ ਜੀ। ਹਾਂਜੀ, ਤੁਸੀਂ ਦੱਸੋ ਨਾ ਆਪਣਾ ਕੀ?
ਅਮਰਤ ਸਿੰਘ ਖਾਲਸਾ ਜੀ।
ਕੀ ਕਿਹੜੀ ਪਾਰਟੀ ਨੇ ਤੁਹਾਡੇ ਪਿੰਡ ਦੇ ਕੰਮ ਕੀਤੇ ਤੁਹਾਡੇ?
ਕਿਸੇ ਨੇ ਕੁਝ ਨਹੀਂ ਕੀਤਾ ਜੀ।
ਕਿਸੇ ਨੇ ਕੁਛ?
ਕਿਸੇ ਨੇ, ਮੈਂ ਤਾਂ ਜ਼ੀਰੋ ਦੇਣਾ ਸਾਰਿਆਂ ਨੂੰ, ਕਿਸੇ ਨੇ ਕੁਝ ਕੰਮ ਨਹੀਂ ਕੀਤਾ। ਮੇਰਾ ਕਮਰਾ ਆਇਆ ਸੀ ਦੋ ਹਜ਼ਾਰ ਅੱਠ 'ਚ, ਮੇਰੇ ਡੈਡੀ ਦੀ ਡੈਥ ਹੋਈ ਸੀ। ਉਹਨਾਂ ਦਾ ਕਮਰਾ ਉਹਨਾਂ ਦੇ ਡੈਥ ਹੋਣ ਤੋਂ ਦੋ ਮਹੀਨੇ ਬਾਅਦ ਚ ਆ ਗਿਆ ਸੀ। ਉਹ ਕਮਰਾ ਪੈਂਦਾ ਨਹੀਂ ਸੀ ਤੇ ਮੈਂ ਆਪਦੇ ਜ਼ੋਰ ਨਾਲ ਪਵਾਇਆ ਸੀ ਕੇਸ ਕਰਕੇ, ਅੱਜ ਵੀ ਮੌਜੂਦਾ। ਮੈਨੂੰ ਉਹਨੇ ਕਿਹਾ ਵੀ ਮਤਲਬ ਕੋਈ ਡਰ ਨਹੀਂ ਹੈ, ਮੈਂ ਨਾ ਵੀ ਲੈ ਸਕਦਾ, ਪਰ ਨਹੀਂ ਕਾਹਦੇ ਲਈ ਆਪਾਂ ਹਨਾ ਉਹ ਗੱਲ ਬਾਤ ਗਈ ਚਲੀ ਬੜੀ ਦੂਰ ਲੰਮੀ ਚੌੜੀ। ਪਰ ਹੁਣ ਕਿਸੇ ਕੋਈ ਸਰਕਾਰ ਨੇ ਕੰਮ ਨਹੀਂ ਕੀਤਾ, ਨਾ ਬਾਦਲ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਨਾ ਹੀ ਇਹਨੇ ਭਗਵੰਤ ਮਾਨ ਨੇ ਕੀਤਾ। ਗੁੱਡੀਆਂ ਵਾਲਾ ਇੱਕ ਵਾਰੀ ਆਇਆ ਸੀ ਇੱਥੇ ਜਦੋਂ ਐਮ ਐਲ ਏ ਬਣਨ ਤੋਂ ਪਹਿਲਾਂ, ਇਹਨੇ ਮੈਨੂੰ ਆਪਦਾ ਖੁਦ ਦਾ ਨੰਬਰ ਦਿੱਤਾ ਸੀ, ਕਹਿੰਦਾ ਮੇਰਾ ਪਰਸਨਲ ਨੰਬਰ ਹੈ, ਮੇਰੇ ਨਾਲ ਗੱਲਬਾਤ ਕਰ ਲਿਆ ਕਰੀ। ਤੇ ਮੇਰੀ ਆਦਤ ਹੈ ਵੀ ਮੈਂ ਕਿਹਾ ਵੀ ਮੈਂ ਕਿਸੇ ਵਿੱਚ ਵਿਚੋਲੇ ਨੂੰ ਨਹੀਂ ਪਾਉਣਾ, ਮੈਂ ਕੰਮ ਜੋ ਕੁਝ ਹੋਇਆ ਮੈਂ ਤੁਹਾਡੇ ਨਾਲ ਸਿੱਧੀ ਗੱਲ ਕਰਾਂਗਾ। ਉਹਨੇ ਅੱਜ ਤੱਕ ਕਦੇ ਫੋਨ ਹੀ ਨਹੀਂ ਚੱਕਿਆ ਸਾਡਾ। ਇੱਕ ਵਾਰੀ ਇਹਨਾਂ ਦੇ ਪਿੰਡ ਗਏ, ਸਾਨੂੰ ਪਛਾਣਦਾ ਹੀ ਨਹੀਂ। ਹੁਣ ਇੱਥੇ ਪਿੰਡ ਇੱਥੇ ਵੀ ਆਇਆ ਸੀਗਾ, ਕੱਲ ਪਰਸੋਂ ਦੀ ਗੱਲ ਹੈ, ਤੇ ਉਹ ਪਛਾਣਦਾ ਹੀ ਨਹੀਂ। ਉਹ ਕਹੇ ਉਹਨੂੰ ਇਹ ਆ ਵੀ ਖਰੇ ਪਤਾ ਨਹੀਂ ਕੌਣ ਨੇ ਕੌਣ ਨਹੀਂ।
ਨਹੀਂ, ਪਾਰਟੀਆਂ ਵਾਲੇ ਤੁਹਾਡੇ ਪਿੰਡ ਆਉਂਦੇ ਆ ਜਿਹੜੇ, ਫਿਰ ਤੁਸੀਂ ਸਿੱਧਾ ਮਿਲਦੇ ਹੋ ਪਾਰਟੀਆਂ ਵਾਲਿਆਂ ਨੂੰ ਕਿ ਆਪਦੇ ਮੁੱਦੇ ਰੱਖਦੇ ਉਹਨਾਂ ਦੇ ਕੋਲੇ?
ਜਦੋਂ ਤਾਂ ਵੋਟਾਂ ਪੈਂਦੀਆਂ। ਸਿੱਧਾ ਜੱਟ ਜ਼ਿਮੀਂਦਾਰ ਮਿਲਣ ਹੀ ਨਹੀਂ ਦਿੰਦੇ, ਕੋਈ ਨਹੀਂ ਮਿਲਣ ਦਿੰਦੇ।
ਨਹੀਂ ਮਿਲਣ ਦਿੰਦੇ। ਠੀਕ ਹੈ ਤੁਹਾਡੀ ਗੱਲ। ਹਾਂ ਬੀਬੀ, ਤੁਸੀਂ ਦੱਸ ਵੀ।
ਬੀਬੀ ਨੂੰ ਮੈਂ ਗੱਲ ਕਰਾ
ਤੁਸੀਂ ਕਰ ਲਓ।
ਹਾਂ, ਤੁਸੀਂ ਦੱਸੋ ਜੀ, ਕਿਹੜੀ ਪਾਰਟੀ ਚੰਗੀ ਆ, ਕਿਹਨੇ ਕੰਮ ਕੀਤੇ ਆ ਤੁਹਾਡੇ?
ਕੰਮ ਕਿਸੇ ਨੇ ਕੀਤੇ। ਬਾਪੂ ਬਾਦਲ ਸਾਡੇ ਘਰ ਆਇਆ ਸੀ।
ਅੱਛਾ।
ਸਾਡੇ ਜਦੋਂ ਆਪ ਸਰਦਾਰ ਮੁੱਕਿਆ ਹੈ, ਲੜਕਾ ਮੁੱਕਿਆ, ਉਦੋਂ ਆਇਆ ਬਾਪੂ ਜੀ।
ਅੱਛਾ। ਅੱਛਾ।
ਤੇ ਬਾਪੂ ਨੇ ਬਹੁਤ ਵੀ ਸਾਡੀ ਸਹਾਇਤਾ ਕੀਤੀ।
ਬਹੁਤ ਜ਼ਿਆਦਾ।
ਹਾਂ, ਸਹਾਇਤਾ ਕੀਤੀ, ਜਦੋਂ ਘਰ ਹੀ ਆ ਗਏ ਹਾਂ ਹਾਂਜੀ।
ਘਰ ਹੀ ਆ ਗਏ। ਹੋਰ ਕਿਸੇ ਨੇ ਨਹੀਂ ਕੀਤੀ?
ਹੋਰ ਨਹੀਂ ਕਿਸੇ ਨੇ ਕੀਤੀ। ਦੋ ਮਹੀਨੇ ਸਮਾਨ ਗੋਲੇ ਕੇ ਘਰ ਪਿਆ ਰਿਹਾ, ਬਾਰਿਸ਼ ਪੈ ਗਈ। ਹੁਣ ਕੱਚੀ ਛੱਤ ਪਾਈ ਹੈ, ਮੌਜੂਦ ਹੈਗੇ, ਤੁਸੀਂ ਵੇਖ ਸਕਦੇ ਜੀ, ਕੱਚੀ ਛੱਤ ਪਾਈ ਹੈ। ਇਹ ਝਾੜੂ ਵਾਲਿਆਂ ਦੇ ਰਾਜ ਵਿੱਚ ਰਾਜ ਵਿੱਚ ਇਹ ਇਹ ਯਾ- ਯਾਦ ਕਰੀ ਰੱਖੀ ਹੈ।
ਠੀਕ ਹੈ ਜੀ, ਇਹ ਸਾਰੇ
ਇਹਨੇ ਬੋਲਾਓ ਜੀ, ਇਹਨੇ ਬੋਲਾਓ ਜੀ।
ਉਹ ਵੀ ਉਹ ਵੀ ਹੁਣ ਸ਼ੈੱਡ ਆਏ ਨੇ ਵੱਡੇ ਵੱਡੇ ਘਰਾਂ ਦੇ, ਇਹਨਾਂ ਪਾ ਤੇ ਨੇ ਸ਼ੈੱਡ, ਤੇ ਗਰੀਬ ਕਿਸੇ ਦੇ ਘਰ ਵੇਖ ਲਓ ਕੋਈ ਸ਼ੈੱਡ ਨਹੀਂ, ਕਿਸੇ ਦੇ ਘਰੇ ਨਹੀਂ ਕੋਈ ਆਧਾਰ ਕਾਰਡ ਨਹੀਂ, ਕੋਈ ਕੁਛ ਨਹੀਂ। ਸ਼ੈੱਡ ਵੱਡਿਆਂ ਘਰੇ ਚਲੇ ਗਏ ਨੇ, ਗਰੀਬਾਂ ਦੇ ਸ਼ੈੱਡ ਆਏ ਸੀ ਤੇ ਸਭ ਵੱਡਿਆਂ ਘਰੇ ਚਲੇ ਗਏ ਨੇ। ਨਸ਼ੇ ਵੱਧ ਗਏ ਨੇ, ਬੱਚਿਆਂ ਦਾ ਬੁਰਾ ਹਾਲ ਹੈ। ਅੱਗੇ ਨਸ਼ਾ ਘੱਟ ਸੀਗਾ, ਕਾਂਗਰਸ ਦੇ ਵੇਲੇ, ਬਾਦਲ ਦੇ ਵੇਲੇ ਨਸ਼ਾ ਘੱਟ ਸੀਗਾ। ਹੁਣ ਇਹਦੇ ਵੇਲੇ ਤਾਂ ਨਸ਼ਾ ਘਰ ਘਰ ਬੁੜੀ ਬੰਦਾ ਵੇਚੀ ਜਾਂਦੇ ਨੇ, ਉਹ ਤਾਂ ਪੈਸੇ ਬਣਾਈ ਜਾਂਦੇ ਨੇ ਤੇ ਲੋਕਾਂ ਦੇ ਪੁੱਤ ਮਰੀ ਜਾਂਦੇ ਨੇ। ਪੁੱਤ ਮਰੇ ਦਾ ਵੀ ਕੋਈ ਮੁੱਲ ਨਹੀਂ ਪੈਂਦਾ, ਕੋਈ ਸਰਕਾਰ ਨੇ ਕੋਈ ਮੁੱਲ ਨਹੀਂ ਪਾਇਆ ਵੀ ਤੇਰਾ ਐਡਾ ਜਵਾਨ ਮਰ ਗਿਆ ਏ, ਇਹਦਾ ਕੀ ਬਣੂਗਾ, ਇਹਨੂੰ ਕੋਈ ਸਹਾਇਤਾ ਹੀ ਦੇਈਏ ਨਾ, ਕੋਈ ਸਹਾਇਤਾ ਨਹੀਂ। ਛੱਤਾਂ ਵੇਖ ਲਓ, ਬਾਦਲ ਸਾਹਿਬ ਨੇ ਸਾਨੂੰ ਇੱਕ ਇੱਕ ਮਕਾਨ ਦਿੱਤਾ ਸੀ ਗਰੀਬਾਂ ਨੂੰ। ਮੀਂਹ ਆਉਂਦਾ ਸੀ ਤਾਂ ਵੀ ਤਾਂ ਦਸ ਦਸ ਹਜ਼ਾਰ ਦਿੰਦਾ ਸੀ ਸਾਨੂੰ ਬਰਸਾਤ ਦਾ। ਹੁਣ ਕੁਛ ਨਹੀਂ, ਜਦੋਂ ਦੀ ਇਹ ਸਰਕਾਰ ਬਣੀ ਇਹਨੇ ਕੱਖ ਨਹੀਂ ਸਾਨੂੰ ਦਿੱਤਾ।
ਕੋਈ ਪੁੱਛਦੇ
ਆਹ ਛੱਤਾਂ ਵੇਖ ਲਓ ਜੀ, ਮੇਰੇ ਤਿੰਨ ਕੋਠੇ ਪੱਕੇ ਨੇ, ਪੱਕਿਆਂ ਦੀਆਂ ਪਾਟੀਆਂ ਪਈਆਂ ਲੀਰਾਂ, ਤਾਂ ਅਸੀਂ ਕਦੇ ਬਰਾਂਡਾ ਬਾਹਰ ਪਾਇਆ, ਬਰਾਂਡੇ ਦੇ ਵਿੱਚ ਅਸੀਂ ਮੰਜੇ ਡਾਹੁੰਦੇ ਹਾਂ ਅਸੀਂ।
ਅੱਛਾ, ਹੁਣ ਇਲੈਕਸ਼ਨ ਉੱਤੇ ਆ ਗਏ।
ਹਾਂਜੀ।
ਤੇ ਮ- ਕਿਹੜੀ ਪਾਰਟੀ ਨੇ ਤੁਹਾਡੇ ਕੰਮ ਕੀਤੇ ਆ ਤੁਹਾਡੇ ਗ- ਗਰੀਬ ਭਰਾਵਾਂ ਦੇ? ਤੇ ਤੇ ਜਿਵੇਂ ਕਾਂਗਰਸ, ਅਕਾਲੀ, ਬੀਜੇਪੀ ਤੇ ਆ ਝਾੜੂ ਵਾਲੇ ਹੁਣ ਆਏ ਆ, ਕਿਸੇ ਨੇ ਕੰਮ ਕੀਤਾ ਕੋਈ?
ਸਭ ਤੋਂ ਜ਼ਿਆਦਾ ਕੰਮ ਹੋਇਆ ਜੀ ਅਕਾਲੀ ਦਲ ਸਰਕਾਰ 'ਚ ਜੀ।
ਸਰਕਾਰ 'ਚ।
ਆਮ ਆਦਮੀ 'ਚ ਸਾਨੂੰ ਕੋਈ ਐਡਾ ਵੀ ਐਡਾ ਸਰਕਾਰ ਦਾ ਸਾਨੂੰ ਕੋਈ ਕੰਮ ਦਿਸਿਆ ਨਹੀਂ ਕੋਈ ਇਹਨਾਂ ਨੇ ਕੀਤਾ ਹੋਵੇ ਜਿਹੜਾ।
ਅੱਛਾ।
ਡੇਢ ਕਰੋੜ ਰੁਪਇਆ ਇੱਥੇ ਗ੍ਰਾਂਟ ਆਈ ਹੈ ਜੀ ਸਾਨੂੰ, ਡੇਢ ਕਰੋੜ ਦੇ ਵਿੱਚੋਂ ਇਕੱਲੀ ਪੈਲਸ 'ਚ ਹੀ ਲਾਈ ਜਾਂਦੇ ਨੇ। ਪਿੰਡ ਦਾ ਕੋਈ ਗਰੀਬ ਦਾ ਕਿਸੇ ਚਾਹੀਦਾ ਇਹਦਾ ਕੋਈ ਕੰਮ ਨਹੀਂ ਹੋਇਆ ਜੀ। ਸਾਰੇ ਕੋਈ ਵੀ ਸੈਟੀਸਫਾਈਡ ਨਹੀਂ ਇਹਨਾਂ ਤੋਂ, ਆਮ ਆਦਮੀ ਸਰਕਾਰ ਤੋਂ ਕੁਛ ਵੀ ਨਹੀਂ ਇਹਨਾਂ ਨੇ। ਸਾਰੇ ਗਰੀਬ ਉਵੇਂ ਤੁਰੇ ਫਿਰਦੇ, ਕਣਕ ਤੇ ਕਣਕ ਅੱਗੇ ਪੰਦਰਾਂ ਕਿਲੋ ਤੋਂ ਹੁਣ ਦਸ ਕਿਲੋ ਤੇ ਆ ਗਏ ਨੇ ਜੀ। ਹਾਂਜੀ, ਤੇ ਸਾਨੂੰ ਕੋਈ ਐਡਾ ਕੋਈ ਲੱਗਿਆ ਨਹੀਂ ਵੀ ਆਮ ਆਦਮੀ ਸਰਕਾਰ ਨੇ ਇੰਨੇ ਕੰਮ ਕੀਤੇ ਨੇ।
ਜ਼ਿਆਦਾ ਤੇ ਸਾਨੂੰ ਜ਼ਿਮੀਂਦਾਰ ਵੀ ਰੀੜੀ ਦੇ ਦਿੰਦੇ ਆ।
ਆਹ ਕੱਲਾ ਬੁੜੀਆਂ ਦਾ ਕੀ ਆ, ਕਿਰਾਇਆ ਫ੍ਰੀ ਕੀਤਾ ਇਹਨਾਂ ਨੇ। ਉਹ ਵੀ ਜਨਾਨੀਆਂ ਕਿਹੜਾ ਰੋਜ਼ ਚਲੀਆਂ ਜਾਂਦੀਆਂ ਘਰੋਂ, ਤਾਂ ਸਾਰੇ ਆਪੋ ਆਪਦੇ ਕੰਮਾਂ ਤੇ ਹੁੰਦੇ।
ਤੇ ਨੌਕਰੀਆਂ ਇਹ ਆ ਵੀ ਅਸੀਂ ਤਰਤਾਲੀ ਹਜ਼ਾਰ ਦੇ ਦਿੱਤੀਆਂ, ਤੁਹਾਡੇ ਕਿਸੇ ਮੁੰਡੇ ਨੂੰ ਨੌਕਰੀ ਮਿਲੀ ਹੈ?
ਕੋਈ ਕਿਸੇ ਨੂੰ ਸਾਨੂੰ ਤਾਂ ਕੋਈ ਲੱਗਦਾ ਨਹੀਂ ਨੌਕਰੀ, ਕੋਈ ਆਪਦਾ ਬਾਅਦ ਕੋਈ ਮਾੜੇ ਮੋਟੇ ਲੱਗੇ ਆ ਜੀ।
ਇਹ ਤਿੰਨ ਮੈਂ ਨਹੀਂ ਗੱਲ
ਸਾਨੂੰ ਕਿਸੇ ਨੂੰ ਇਹ ਬਾਰਾਂ ਬਾਰਾਂ ਕੀਤੀਆਂ ਜੀ, ਅਸੀਂ ਫਾਰਮ ਭਰੀ ਦੇ, ਕੋਈ ਨਹੀਂ ਕੋਈ ਕਿਸੇ ਸਾਨੂੰ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ। ਆ ਦਿਹਾੜੀਆਂ ਕਰਦੇ ਫਿਰਦੇ ਆ ਜੀ ਬਾਰਾਂ ਬਾਰਾਂ ਕਰਕੇ। ਮੈਂ ਪਲੱਸ ਪਲੱਸ ਟੂ ਕੀਤੀ ਹੈ ਜੀ, ਬੀਏ ਦੀ ਵੀ ਕੀਤੀ ਹੈ, ਮੈਂ ਕੰਪਿਊਟਰ ਕੋਰਸ ਦਾ ਅੱਧਾ ਕੀਤਾ ਹੈ, ਅਕਾਊਂਟ ਦਾ ਵੀ, ਕੰਪਿਊਟਰ ਬੈਂਕਿੰਗ ਦਾ ਕੋਰਸ ਕੀਤਾ ਜੀ। ਮੈਨੂੰ ਤਾਂ ਕੋਈ ਨੌਕਰੀ ਨਹੀਂ ਮਿਲੀ ਅਜੇ ਤੱਕ, ਉਵੇਂ ਤੁਰੇ ਫਿਰਦੇ ਆ ਜੀ।
ਫਾਰਮ ਫੂਰਮ ਭਰੇ ਸੀ?
ਫਾਰਮ ਭਰੇ ਸੀ ਜੀ।
ਤੇ ਨੌਕਰੀ ਨਹੀਂ ਮਿਲੀ?
ਕੋਈ ਨੌਕਰੀ ਨਹੀਂ ਮਿਲੀ ਜੀ ਸਾਨੂੰ।
ਬਹੁਤ ਮਾੜੀ ਗੱਲ ਆ ਵੀ ਜਿਹੜੇ ਇੰਨੇ ਗਰੀਬ ਭਰਾ ਪੜ੍ਹ ਲਿਖ ਕੇ ਪੜ੍ਹ ਲਿਖ ਕੇ ਤੇ ਮਾਪਿਆਂ ਨੇ ਪਤਾ ਨਹੀਂ ਕਿਵੇਂ ਤੁਹਾਨੂੰ ਪੜਾਇਆ, ਔਖੇ ਹੋ ਗਏ ਤੇ ਅੱਜ ਤੁਸੀਂ ਦਿਹਾੜੀਆਂ ਕਰਦੇ ਫਿਰਦੇ।
ਆਮ ਆਦਮੀ ਸਰਕਾਰ ਸਾਨੂੰ ਕੋਈ ਕੰਮ ਨਹੀਂ ਇਹਨਾਂ ਦੇ। ਦਿਹਾੜੀਆਂ ਕਰਦੇ ਫਿਰਦੇ ਯਾਰ, ਐਂ ਤਾਂ ਵੇਖ ਲਓ।
ਆ ਤੂੜੀਆਂ ਤੂੜੀਆਂ ਢੋਂਦੇ ਫਿਰਦੇ ਆ ਤੇ ਕਿੰਨਾ
ਉਹਨੇ ਮੈਂ ਟਰੈਕਟਰਾਂ ਦੇ ਧੱਕੇ ਖਾਂਦੇ ਫਿਰਦੇ ਮਸ਼ੀਨਾਂ ਤੇ।
ਹਾਂ, ਨਹੀਂ ਪਾਰਟੀ ਨੂੰ ਕੋਈ।
ਨਹੀਂ ਨਹੀਂ ਨਹੀਂ, ਸਾਨੂੰ ਸਭ ਨਾਲੋਂ ਜ਼ਿਆਦਾ ਇੱਥੇ ਅਕਾਲੀ ਦਲ ਸਰਕਾਰ ਨੇ ਕੰਮ ਕੀਤਾ ਜੀ। ਨਹੀਂ, ਸਭ ਨਾਲੋਂ ਜ਼ਿਆਦਾ ਜੀ ਅਕਾਲੀ ਦਲ।
ਨਹੀਂ, ਉਹੀ ਆ।
ਨਹੀਂ, ਜੋ ਕੰਮ ਕਰ ਗਿਆ ਆਪਦੇ ਸਮੇਂ ਦੇ ਵਿੱਚ ਬਾਦਲ ਕਰ ਗਿਆ।
ਬਾਦਲ ਸਰਕਾਰ ਦੇ ਸਾਨੂੰ
ਆ ਜਿਹੜੇ ਗਲੀਆਂ ਗੁਲੀਆਂ ਬਣੀਆਂ ਇਹ ਬਾਦਲ ਨੇ।
ਜਿਹੜੇ ਹਰ ਹਰ ਇੱਕ ਗਰੀਬ ਦਾ ਕਮਰਾ ਦਿੱਤਾ ਜੀ, ਅਕਾਲੀ ਦਲ ਸਰਕਾਰ ਚ ਆਇਆ ਜੀ। ਹਾਂਜੀ।
ਹੁਣ ਸਾਨੂੰ ਕੋਈ ਸਹੂਲਤ ਨਹੀਂ ਮਿਲੀ। ਆ ਖੁੱਡੀਆਂ ਵਾਲਾ, ਜਦੋਂ ਖੁੱਡੀਆਂ ਵਾਲਾ ਬਣਿਆ ਸੀ ਨਾ, ਉਹ ਇੱਥੇ ਮਿਲਣ ਆਇਆ ਸਾਡੇ ਪ੍ਰਧਾਨ ਸਾਹਿਬ ਨੂੰ, ਸਾਨੂੰ ਪਤਾ ਨਹੀਂ ਲੱਗਿਆ ਕਦੋਂ ਆਇਆ ਤੇ ਕਦੋਂ ਗਿਆ ਯਾਰ।
ਆ ਕੋਈ ਵੀ ਆ ਭਗਵੰਤ ਮਾਨ ਇਹ ਪੰਜ ਸਾਲ ਦਾ ਕਿੰਨੇ ਸਾਲ ਹੋ ਗਏ ਸਰਕਾਰ ਬਣੀ ਨੂੰ, ਭਗਵੰਤ ਮਾਨ ਨੇ ਅਜੇ ਤੱਕ ਗੇੜਾ ਨਹੀਂ ਮਾਰਿਆ ਗਿਆ, ਦੁੱਖ ਸੁੱਖ ਹੀ ਨਹੀਂ ਪੁੱਛਣਾ
ਕੋਈ ਸਾਡੇ ਡਿਸਪੈਂਸਰੀ ਨਹੀਂ ਹੈਗੀ, ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਸਹੂਲਤ ਨਹੀਂ ਹੈਗੀ।
ਆ ਜਿਹੜੇ ਜਿਹੜਾ ਇੱਥੇ ਆਉਂਦੇ ਸੀਗੇ, ਡਿਸਪੈਂਸਰੀ ਵੀ ਬੰਦ ਕਰਤੀ।
ਕੋਈ ਪਾਣੀ ਦੀ
ਹੋ ਗਿਆ ਹੁਣ ਉਹ ਜੀ। ਪਹਿਲਾਂ ਅਸੀਂ ਡਾਕਟਰ ਹੈਗੇ ਕਾਂਗਰਸ ਸਰਕਾਰ ਬਣੇ, ਅਕਾਲੀ ਦਲ ਸਰਕਾਰ ਬਣੇ ਡਾਕਟਰ ਰਹੇ ਨੇ। ਹੁਣ ਜਦੋਂ ਦੀ ਇਹ ਝਾੜੂ ਸਰਕਾਰ ਬਣੀ, ਡਾਕਟਰ ਵੀ ਇੱਥੋਂ ਬੰਦ ਹੋ ਗਿਆ ਜੀ ਸਾਡੇ। ਡਾਕਟਰ ਪਤਾ ਨਹੀਂ ਕਿੱਥੇ ਲਾਤਾ।
ਪੀਣ ਵਾਲੇ ਪਾਣੀ ਦਾ ਕੀ ਹਾਲ ਹੈ ਇੱਥੇ?
ਪੀਣ ਵਾਲਾ
ਪੀਣ ਵਾਲਾ ਪਾਣੀ ਸਾਰੇ ਉੱਤੇ ਨਲਕੇ ਤੋਂ ਆਰਓ ਕੋਈ ਆਰਓ ਨਹੀਂ, ਆਰਓ ਵੀ ਬੰਦ ਹੈ ਜੀ।
ਸਾਰਾ ਕੁਝ ਬੰਦ ਹੈ।
ਅਕਾਲੀ ਦਲ ਸਰਕਾਰ ਨੇ
ਅਕਾਲੀ ਦਲ ਵਾਲੀ ਸਰਕਾਰ ਵਾਰੀ ਆਰਓ ਚੱਲਦਾ ਸੀ ਸਾਡਾ, ਬੜਾ ਵਧੀਆ ਚੱਲਦਾ ਰਿਹਾ। ਜਦੋਂ ਦਾ ਅਕਾਲੀ ਦਲ ਗਿਆ, ਨਾਲ ਦੀ ਨਾਲ ਆਰਓ ਵੀ ਗਿਆ। ਹਾਂਜੀ।
ਦੋ ਰੁਪਈਆਂ ਦੇ ਵਿੱਚ ਵੀਹ ਲੀਟਰ ਪਾਣੀ ਲਾਉਂਦੇ ਰਹੇ ਆ ਜੀ।
ਹਾਂਜੀ।
ਤੇ ਹੁਣ ਫਿਰ ਪਾਣੀ
ਹੁਣ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੀਆਂ ਪੈਂਹਠ ਪੈਂਹਠ ਮਣ ਕਣਕਾਂ ਨਿਕਲੀਆਂ, ਸਾਡੀ ਕਣਕ ਨਿਕਲੀ ਤੀਹ ਪੈਂਤੀ ਮਣ, ਗੜੇ ਪਏ ਨੇ ਤੇ ਮੰਤਰੀ ਸਾਹਿਬ ਤੇ ਕਿਸੇ ਨੇ ਨੀ ਗੇੜਾ ਮਾਰਿਆ ਇੱਥੇ।
ਭਗਵੰਤ ਮਾਨ ਤਾਂ ਕਹਿੰਦਾ ਸੀ ਵੀ ਮੁਰਗੀ ਬੱਕਰੀ ਦਾ ਮੁਆਵਜ਼ਾ ਵੀ ਦੇਵਾਂਗੇ ਤੇ ਗਰਦੌਰੀ ਬਾਅਦ
ਕੁਛ ਨਹੀਂ, ਕੋਈ ਗੱਲਾਂ ਹੀ ਨੇ, ਸਭ ਸਭ ਗੱਲਾਂ ਨੇ, ਕੁਛ ਨਹੀਂ ਮਿਲਿਆ ਕਿਸੇ ਨੂੰ, ਕੱਖ ਨਹੀਂ ਮਿਲਿਆਗਾ।
ਹਾਂ।
ਹਾਂ।
ਤੇ ਉਹ ਤਾਂ ਕਹਿੰਦਾ ਨਾ ਵੀ ਗਰਦੌਰੀ ਬਾਅਦ ਚ ਹੋਊਗੀ ਤਾਂ ਪਹਿਲੇ ਮੁਆਵਜ਼ਾ।
ਕੋਈ ਗਰਦੌਰੀ ਨਹੀਂ, ਕੋਈ ਮੁਆਵਜ਼ਾ ਨਹੀਂ, ਕੁਛ ਨਹੀਂਗਾ ਜੀ। ਜਦੋਂ ਕੋਈ ਬੰਦਾ ਆਵੇਗਾ ਤਾਂ ਹੀ ਕੁਛ ਨਹੀਂ ਆਏਗਾ ਕੋਈ ਵੀ।
ਭਗਵਾਨ ਮਾਨ ਨੇ ਕੁਛ ਨਹੀਂ ਦਿੱਤਾ ਸਾਨੂੰ। ਹਾਂਜੀ, ਅਸੀਂ ਦਿਹਾੜੀਆਂ ਕਰਦੇ ਆ।
ਅਕਾਲੀ ਦਲ ਸਰਕਾਰ ਨੇ ਸਭ ਤੋਂ ਜ਼ਿਆਦਾ ਕੰਮ ਕੀਤੇ ਨੇ ਜੀ ਇੱਥੇ, ਸਭ ਤੋਂ ਜ਼ਿਆਦਾ।
ਫਿਰ ਉਹ ਕੋਈ ਲਿਆਉਣਾ ਹੈ, ਜਸਵੀਰ ਬਾਦਲ ਨੂੰ ਲਿਆਉਣਾ ਹੈ, ਲਿਆਉਣਾ ਵੀ ਵੱਜ ਕੇ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਪਾਰਟੀ ਕੰਮ ਕੁਮ ਕਰਦੀ
ਕੋਈ ਨਹੀਂ, ਵੋਟਾਂ ਲੈ ਕੇ ਚਲੇ ਜਾਂਦੇ, ਕੋਈ ਨਹੀਂ ਕੰਮ ਕਰਦਾ।
ਕਿਸੇ ਨੇ ਕੰਮ ਨਹੀਂ
ਹਾਂ ਹਾਂ, ਤੇ ਖੁੱਡੀਆਂ ਵਾਲਾ ਬੜੇ ਨਹੀਂ ਆ ਗਏ ਜੀ, ਜਿਉਂ ਵੋਟਾਂ ਲੈ ਕੇ ਪਿੰਡ ਚ ਉਹਨੂੰ ਸ਼ਕਲ ਨਹੀਂ ਵਿਖਾਈ।
ਅੱਛਾ, ਸ਼ਕਲ ਹੀ ਨਹੀਂ ਵਿਖਾਈ।
ਹਾਂ, ਵੋਟਾਂ ਲੈ ਕੇ ਚਲੇ ਗਿਆ, ਕੋਈ ਨਹੀਂ ਹੁਣ ਕੋਈ ਕੰਮ ਨਹੀਂ ਕੀਤਾ ਝਾੜੂ ਸਰਕਾਰ ਨੇ।
ਤੇ ਬਾਅਦ ਇਹ ਤਾਂ ਵੱਡੇ ਵੱਡੇ ਕੰਮ। ਤੇ ਪਹਿਲਾਂ ਵਾਲਿਆਂ ਨੇ ਕੀਤਾ ਕਿਸੇ ਨੇ?
ਪਹਿਲਾਂ ਬਾਦਲ ਤਾਂ ਕਰ ਗਿਆ ਬੜੇ ਕੰਮ।
ਬਾਦਲ ਕਰਕੇ ਕੀ ਕੁਛ ਕਰਤਾ?
ਹਾਂ, ਬਾਦਲ ਨੇ ਬੜਾ ਕੰਮ ਕੀਤੇ।
ਕਿਹੜੇ ਕਿਹੜੇ ਕੋਈ ਗਲੀਆਂ ਗੁਲੀਆਂ ਬਣਾਈਆਂ ਹੋਰ?
ਗਲੀਆਂ ਸਾਡੇ ਪਿੰਡ ਸਾਰੇ ਗਲੀਆਂ ਬਾਦਲ ਨੇ ਬਣਾਈਆਂ।
ਅੱਛਾ।
ਹਾਂ, ਆਟੇ ਦਾਲ ਦੀ ਸਕੀਮ ਬਾਦਲ ਨੇ ਕੱਢੀ।
ਅੱਛਾ, ਉਹ ਵੀ ਬਾਦਲ ਨੇ।
ਹਾਂ।
ਇਹਨਾਂ ਨੇ ਕੁਛ ਨਹੀਂ ਕੀਤਾ।
ਇਹਨਾਂ ਕੱਖ ਨਹੀਂ ਕੀਤਾ।
ਕਾਂਗਰਸ ਪਾਰਟੀ ਵਿੱਚ ਮੈਦਾਨ ਦੇ ਵਿੱਚ ਆਪਦਾ ਉਮੀਦਵਾਰ ਉਹਨਾਂ ਨੇ ਖੜਾ ਕੀਤਾ ਹੈਗਾ, ਜਿਵੇਂ ਭਾਜਪਾ ਵਾਲੇ ਆ, ਉਹਨਾਂ ਨੇ ਨਹੀਂ ਕੋਈ ਕੰਮ ਕੀਤਾ ਤੁਹਾਡੇ ਪਿੰਡ ਇੱਥੇ?
ਹਾਂ ਜੀ, ਕੋਈ ਕੰਮ ਨਹੀਂ।
ਕੋਈ ਕੰਮ ਨਹੀਂ ਕੀਤਾ। ਤੇ ਨਸ਼ਾ ਉਹ ਵੱਧ ਗਿਆ?
ਚਿੱਟਾ ਸ਼ਰੇਆਮ ਵਿਕੀ ਜਾਂਦਾ, ਕੋਈ ਝਾੜੂ ਸਰਕਾਰ ਕੱਖ ਨਹੀਂ ਕਰ ਰਹੀ ਜੀ। ਸਾਡੇ ਪਿੰਡ ਸ਼ਰੇਆਮ ਚਿੱਟਾ ਵਿਕਦਾ ਪਿਆ।
ਅੱਗੇ ਨਾਲੋਂ ਵੱਧ ਗਿਆ ਕਿ?
ਵੱਧ ਗਿਆ, ਵੱਧ ਗਿਆ, ਸ਼ਰੇਆਮ ਵੇਚੀ ਜਾਂਦੇ।
ਜਿਵੇਂ ਕਿ ਕੈਪਟਨ ਕੈਪਟਨ ਸਾਹਿਬ ਨੇ ਆਖਿਆ ਸੀ
ਸ਼ਰੇਆਮ ਚਿੱਟਾ ਵੇਚੀ ਜਾਂਦੇ, ਕੋਈ ਪੁਲਿਸ ਨਹੀਂ ਫੜਦੀ, ਕੋਈ ਲੈਣਾ ਨਹੀਂ।
ਨਹੀਂ ਬਾਈ ਜੀ, ਜਿਵੇਂ ਕਿ ਕੈਪਟਨ ਸਾਹਿਬ ਨੇ ਆਖਿਆ ਵੀ ਮੈਂ ਚਾਰ ਹਫ਼ਤੇ ਵਿੱਚ ਨਸ਼ਾ ਖਤਮ ਕਰ ਦੂੰਗਾ, ਤੇ ਕੈਪਟਨ ਸਾਹਿਬ ਦਾ ਨਸ਼ਾ ਖਤਮ ਨਹੀਂ ਹੋਇਆਗਾ। ਹੁਣ ਆਮ ਪਾਰਟੀ ਵਾਲਿਆਂ ਨੇ ਆਖਿਆ ਸੀ ਵੀ ਅਸੀਂ ਚ- ਨਸ਼ਾ ਖਤਮ ਕਰਤਾ।
ਕੁਛ ਨਹੀਂ ਕੀਤਾ ਜੀ। ਸਾਡੇ ਪਿੰਡ ਚਿੱਟਾ ਵਿਕੀ ਜਾਂਦਾ ਜੀ, ਬੰਦੇ ਸ਼ਰੇਆਮ ਵੇਚੀ ਜਾਂਦੇ, ਕੋਈ ਪੁਲਿਸ ਨਹੀਂ ਫੜਦੀ।
ਕੋਈ ਨਹੀਂ। ਹਾਂਜੀ, ਤੂੰ ਤੁਹਾਡਾ ਨਾਂ ਕੀ ਹੈ?
ਕੁਲਦੀਪ ਸਿੰਘ।
ਤੇ ਕੋਈ ਮਤਲਬ ਹੋਇਆ ਕੰਮ ਕੁਮ ਇਸ ਵਾਰ?
ਕੁਛ ਨਹੀਂ ਜੀ।
ਕੁਛ ਨਹੀਂ ਹੋਇਆ?
ਕੁਛ ਨਹੀਂ।
ਨਹੀਂ, ਕੋਈ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੀਤਾ ਹੋਵੇ?
ਪਹਿਲਾਂ ਬਾਦਲ ਨੇ ਤੇ ਗਰੀਬਾਂ ਦਾ ਬੜੀ ਸਹਾਇਤਾ ਦਿੱਤੀ।
ਬਹੁਤ ਕੀਤੀ ਹੈ।
ਬਹੁਤ। ਉਹਨੇ ਤੇ ਘਰ ਘਰ ਸੜਕਾਂ ਬਣਾਤੀਆਂ ਨੇ, ਘਰ ਘਰ ਪੁਲੀਆਂ ਪਾਤੀਆਂ, ਲੈਟਰੀਨ ਬਾਥਰੂਮ ਹਰ ਚੀਜ਼ਾਂ ਬਣਾਤੀਆਂ ਨੇ। ਆ ਝਾੜੂ ਵਾਲਿਆਂ ਨੇ ਤੇ ਆਣ ਕੇ ਗਰੀਬਾਂ ਨੂੰ ਪੁੱਛਿਆ ਹੀ ਨਹੀਂਗਾ।
ਅੱਛਾ, ਪੁੱਛਿਆ ਹੀ ਨਹੀਂ।
ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ?
ਕੁਛ ਨਹੀਂ ਜੀ।
ਠੀਕ ਹੈ।
ਅੱਛਾ, ਬਾਦਲ ਨੇ ਬਹੁਤ ਕੀਤੇ।
ਬਾਦਲ ਨੇ ਬਹੁਤ ਕੀਤੀ ਤੇ ਐਤਕੀ ਵੀ ਅਸੀਂ ਬਾਦਲ ਨੂੰ ਬਣਾਉਣਾ ਚਾਹੁੰਦੇ ਹਾਂ।
ਠੀਕ ਹੈ।
ਠੀਕ ਹੈ।
ਹਾਂ ਬੀਬੀ, ਤੁਸੀਂ ਵੀ ਦੱਸ ਦਿਓ ਵੀ ਕੀ ਕੋਈ ਕੋਠਾ ਪਰਲਾ ਕੁਝ ਨਹੀਂ ਦਿੱਤਾ?
ਨਾ ਨਾ, ਇਹ ਤੇ ਬਾਦਲ ਨੇ ਦਿੱਤਾ ਸੀ।
ਅੱਛਾ, ਤੇ ਬਾਦਲ ਨੇ ਹੋਰ ਵੀ ਪਿੰਡ ਦੇ ਕੰਮ ਕੀਤੇ ਆ?
ਵਾਧੂ ਕੀਤੇ ਇਹਨਾਂ ਨੇ।
ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ? ਤੇ ਆਟਾ ਦਾਲ ਮਿਲਦਾ ਤੁਹਾਨੂੰ?
ਸਾਨੂੰ ਕਣਕ ਮਿਲਦੀ ਹੈ।
ਹੁਣ ਮਿਲਦੀ ਹੈ?
ਹਾਂ, ਪੰਦਰਾਂ ਕਿਲੋ ਹੁਣ ਆਈ ਹੈ, ਪਤਾ ਨੀ ਕਿੰਨੀ ਕਿੰਨੀ ਉਹ ਦੇਣਗੇ ਹੁਣ।
ਅੱਛਾ, ਤੇ ਪਹਿਲਾਂ ਵੀ ਮਿਲਦੀ ਸੀ ਹੁਣ?
ਹਾਂ, ਪਹਿਲਾਂ।
ਤੇ ਨਰੇਗਾ ਦਾ ਕਾਰਡ ਬਣਿਆ ਭਾਈ ਤੁਹਾਡਾ?
ਸਾਡੀ ਬਣਿਆ ਹੈ।
ਤੇ ਨਰੇਗਾ ਦਾ ਕੰਮ ਚ- ਚੱਲਦਾ ਤੁਹਾਡਾ ਹੁਣ ਇਸ ਟਾਈਮ?
ਨਹੀਂ ਚੱਲਦਾ।
ਬੰਦ ਪਿਆ?
ਕੰਮ ਬਿਲਕੁਲ ਬੰਦ ਪਿਆ ਹੈਗਾ।
ਤੇ ਤੁਹਾਡੇ ਜਿਹੜਾ ਪੀਣ ਵਾਲਾ ਪਾਣੀ ਆਰਓ ਸੈਂਟਰ ਲੱਗਿਆ ਸੀ, ਉਹ ਬੰਦ ਪਿਆ ਕਿ ਚੱਲੀ ਜਾਂਦਾ?
ਬੰਦ ਪਿਆ।
ਬੰਦ ਪਿਆ, ਬਾਦਲ ਵੇਲੇ ਚੱਲਦਾ ਸੀ।
ਹਾਂ, ਚੱਲਦਾ ਸੀ ਉਦੋਂ।
ਹੁਣ ਬੰਦ ਪਿਆ।
ਹੁਣ ਬੰਦ ਪਿਆ।
ਤੁਸੀਂ ਵੀ ਦੱਸ ਦਿਓ ਜੀ।
ਸਾਡਾ ਕੁਛ ਵੀ ਨਹੀਂ ਕੀਤਾ ਨਾ ਤਾਂ ਝਾੜੂ। ਸਾਡੇ ਦਾ ਤੀਹ ਕਿਲੋ ਕਣਕ ਆਉਂਦੀ ਸੀ, ਸਾਡੀ ਦਸ ਕਿਲੋ ਕਰਤੀ ਹੈ।
ਅਸੀਂ ਅੱਗੇ ਦਸ
ਕਿਲੋ ਤਾਂ ਉਹਨੇ ਪੰਜ ਕਿਲੋ ਕਰਤੀ ਵੀ ਭੀਖ ਮੰਗਣ ਤੁਰ ਪੈਨੇ ਅਸੀਂ। ਦੱਸੋ ਤੁਸੀਂ, ਅਸੀਂ ਮਗਰ ਮਗਰ ਤੁਰੇ ਫਿਰਦੇ ਡਿਪੂ ਵਾਲੇ, ਡਿਪੂ ਨਾ ਕਣਕ ਆਵੇ ਨਾ
ਕੱਟ ਦਿੱਤੇ ਸਾਡੇ।
ਅੱਛਾ।
ਤੇ ਅਸੀਂ ਕਰੀਏ ਕੀ ਇੱਥੇ, ਦੱਸੋ?
ਅੱਛਾ, ਤੇ ਕੰਮ
ਸਾਡੇ ਪੱਲੇ ਕੱਖ ਨਹੀਂ ਪੈਂਦਾ ਪਿਆ। ਜਦੋਂ ਦਾ ਭਗਵੰਤ ਮਾਨ ਬਣਿਆ ਨਾ, ਸਾਡਾ ਬੇੜਾ ਹੀ ਗੁੱਲ ਹੋ ਗਿਆ ਪਿੰਡ ਦਾ।
ਅੱਛਾ।
ਕੁਛ ਨਹੀਂ ਬਣਿਆ।
ਤੇ ਜੇ ਬਾਦਲ ਵੇਲੇ ਬਾਦਲ ਵੇਲੇ ਬੜਾ
ਬਾਦਲ ਵੇਲੇ ਸਾਨੂੰ ਮਿਲਦਾ ਸੀ।
ਮਿਲਦਾ ਕੀ?
ਸਾਨੂੰ ਦਿੰਦੇ ਸੀ, ਸਾਡੀ ਤੀਹ ਕਿਲੋ ਤਾਂ ਕਣਕ ਆਉਂਦੀ ਹੁੰਦੀ ਸੀ ਫ੍ਰੀ ਦੀ, ਸਾਨੂੰ ਮਹੀਨੇ ਦੇ ਇੱਕ ਵਾਰ ਮਿਲ ਜਾਂਦੀ ਸੀ। ਤੀਹ ਕਿਲੋ ਸਾਨੂੰ ਪੈਸੇ ਵਾਲੀ ਮਿਲ ਜਾਂਦੀ ਸੀ। ਹੁਣ ਸਾਨੂੰ ਦਸ ਕਿਲੋ ਵੀ ਨਹੀਂ ਮਿਲਦੀ।
ਹੋਰ ਕਿਹੜੇ ਕਿਹੜੇ ਕੰਮ ਬਾਦਲ ਸਰਕਾਰ ਬਾਰੇ ਕੰਮ ਹੋਏ ਆ ਜਿਹੜੇ?
ਬਾਦਲ ਨੇ ਬਥੇਰੇ ਕਿਤੇ ਪਲੱਛਾਂ ਵੀ ਸਾਡੀਆਂ ਬਣਾਤੀਆਂ, ਸਾਨੂੰ ਕਮਰੇ ਵੀ ਦਿੱਤੇ ਆ। ਇਹਨੇ ਸਾਡਾ ਕੱਖ ਕੀਤਾ ਹੀ ਨਹੀਂਗਾ।
ਇਹਨੇ ਤਾਂ ਕੱਟਿਆ ਵਾਲੇ ਆਣ ਕੇ ਮੂੰਹ ਨਹੀਂ ਵਿਖਾਇਆ।
ਇਹਨੇ ਸਾਡਾ ਕੁਝ ਕੀਤਾ ਨਹੀਂ। ਅਸੀਂ ਦੱਸੋ ਕਿੱਧਰ ਨੂੰ ਜਾਈਏ? ਅਸੀਂ ਤਾਂ ਕਣਕ ਤੋਂ ਵੀ ਤੰਗ ਆ ਗਏ ਕਿ ਮੁੱਲ ਲੈ ਲੈ ਕਣਕ ਖਾਧੀ ਆ, ਉਹਦੇ ਰਾਜ 'ਚ ਅਸੀਂ ਕਦੀ ਕਣਕ ਨਹੀਂ ਖਾਧੀ।
ਤੇ ਕਾਂਗਰਸ ਨੇ ਵੀ ਕੁਝ ਨਹੀਂ ਕੀਤਾ?
ਹਾਂਜੀ।
ਕੈਪਟਨ ਨੇ ਵੀ ਕੁਝ ਨਹੀਂ ਕੀਤਾ? ਕੈਪਟਨ
ਕੈਪਟਨ ਸਾਡੇ ਪਿੰਡਾਂ 'ਚ ਕਦੀ ਆਇਆ ਹੀ ਨਹੀਂਗਾ।
ਉਹ ਆਇਆ ਹੀ ਨਹੀਂ?
ਨਾ, ਆਇਆ ਹੀ ਨਹੀਂ।
ਤੇ ਨਸ਼ਾ ਕਿੰਨਾ ਕੁ ਤੁਹਾਡੇ ਪਿੰਡ 'ਚ?
ਨਸ਼ਾ ਵਾਧੂ, ਨਸ਼ਾ ਪਕਾ ਲਗਾ ਤਾਂ ਜਵਾਨ ਗੱਭਰੂ ਮਰ ਗਏ ਨੇ।
ਅੱਛਾ, ਬੰਦ ਨਹੀਂ ਹੋਇਆ?
ਬੰਦ ਕਿੱਥੇ, ਕਿੰਨੇ ਕਰਨਾ?
ਆਮ ਪਾਰਟੀ-
ਆਪ ਵਿੱਚ ਹੀ ਜਾਂਦੇ ਨਾਲ ਰਲ ਰਲ ਕੇ।
ਆਮ ਪਾਰਟੀ ਨੇ ਆਖਿਆ ਸੀ ਵੀ ਅਸੀਂ ਨੌ ਸਾਲ ਪਰ ਸਾਰਿਆਂ ਨਾਲੋਂ ਪਹਿਲਾਂ ਇਹ ਮੁੱਦਾ ਇਹ ਕਿ ਚੱਕਾ ਵੀ ਨਸ਼ਾ ਬੰਦ ਕਰਾਂਗੇ। ਨਸ਼ਾ ਬੰਦ ਹੋਇਆ ਤੁਹਾਡੇ ਪਿੰਡ?
ਸਾਡੇ ਪਿੰਡ ਤਾਂ ਕੁਝ ਬੰਦ ਨਹੀਂ ਹੋਇਆਗਾ।
ਸਾਡੇ ਤਾਂ
ਸਾਡੇ ਤਾਂ ਨਸ਼ਿਆਂ ਨੇ ਘਰ ਹੀ ਬਰਬਾਦ ਕਰ ਦਿੱਤੇ ਨੇ। ਗੱਭਰੂ ਜਵਾਨ ਮੁੰਡੇ ਮਰ ਗਏ ਨਹਿਰਾਂ ਤੋਂ ਚੱਕ ਚੱਕ ਲਿਆਉਂਦੇ
ਜੱਗੇ- ਜੱਗੇ- ਜਿਵੇਂ ਕਿ ਕੈਪਟਨ ਜਿਵੇਂ ਕਿ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਕਾਂਗਰਸ ਵੇਲੇ ਕਾਂਗਰਸ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਉਹਨਾਂ ਨੇ ਆਖਿਆ ਸੀ ਚਾਰ ਹਫ਼ਤੇ ਵਿੱਚ ਨਸ਼ਾ ਬੰਦ ਕਰ ਦਾਂਗੇ।
ਪਰ ਇਸ ਤਰ੍ਹਾਂ ਦਾ ਨਸ਼ਾ ਨਹੀਂ ਰਿਹਾ ਜਿਸ ਤਰ੍ਹਾਂ ਦਾ ਹੁਣ ਆ ਗਿਆ।
ਹੁਣ ਬਾਹਲਾ ਆ ਗਿਆ।
ਹੁਣ ਬਾਹਰ ਆ ਗਿਆ, ਨਸ਼ਾ ਵਾਧੂ ਰਿਹਾ।
ਕਾਰਡ ਕੱਟੇ ਗਏ ਸਾਡੇ।
ਹਾਂ।
ਸਾਡੇ ਕਾਰਡ ਕੱਟੇ ਗਏ ਕਣਕ ਵਾਲੇ, ਸਾਡੇ ਕਈਆਂ ਘਰਾਂ ਦੇ। ਚੱਲ ਮਾੜੇ ਮੋੜੇ ਏਸੀ ਲਵਾ ਲਏ।
ਕਾਰਡ ਇਹਨਾਂ ਨੇ ਇਹਨਾਂ ਦੀ ਸਰਕਾਰ ਚੱਲਦੇ ਸੀ।
ਇਹਨਾਂ ਦੀ ਸਰਕਾਰ ਨੇ ਕੱਟੇ ਕਿ ਬਾਦਲ ਹਾਂ, ਬਾਦਲ ਸਰਕਾਰ ਚੱਲਦੇ ਸੀ।
ਉਹ ਕਾਹਤੋਂ
ਕਹਿੰਦੇ ਏਸੀ ਲਵਾ ਲਏ ਇਹਨਾਂ ਨੇ, ਉਹ ਲਵਾ ਲਏ ਇਹਨਾਂ ਨੇ, ਹੁਣ ਦਿਹਾੜੀਆਂ ਏਸੀ
ਤੇ ਅਸੀਂ ਸਾਨੂੰ ਬਾਦਲ ਉਹਨਾਂ ਲਵਾ ਕੇ ਦਿੱਤੇ।
ਅਸੀਂ ਆਪਣੇ ਘਰੋਂ ਲਵਾਉਣੇ ਆ।
ਦਿਹਾੜੀਆਂ ਕਰਕੇ ਲਵਾਏ ਆ।
ਹਾਂ, ਦਿਹਾੜੀਆਂ ਕਰਕੇ ਲਵਾਏ ਸੀ ਸਾਡੀਆਂ।
ਸਾਰਾ ਦਿਨ ਜੱਟਾਂ ਦੇ ਖਾਤਰ ਮਿਹਨਤ ਕਰੀਦੀ ਤੇ ਜੇ ਅਸੀਂ ਪੈਸੇ ਜੋੜ ਕੇ ਚੀਜ਼ ਬਣਾ ਲੈਂਦੇ ਹਾਂ, ਉਹ ਸਾਨੂੰ ਕੋਈ ਸਰਕਾਰ
ਸਾਨੂੰ ਤਾਂ ਕਿੰਨਾ ਚਿਰ ਹੋ ਗਿਆ, ਪੁੱਛ ਲੈ ਮੈਂਬਰ ਸਾਹਿਬ ਨੂੰ, ਸਾਡੀ ਕਣਕ ਕੱਟੀ ਤੇ ਹੁਣ ਆ ਦੇਖੀ ਆਈ ਤੇ ਉਹਨਾਂ ਦੀ ਤੁਹਾਡੀ ਕਣਕ ਹੀ ਨਹੀਂ ਮਗਰੋਂ ਆਈ ਹੈ।
ਅਸੀਂ ਡੀਪੂ ਵਾਲੇ ਦਾ ਕੰਨ ਖਾਂਦੇ ਰਹੇ ਨੇ, ਕਣਕ ਨਹੀਂ ਆਉਂਦੀ, ਉਹਦੇ ਉਹਨੇ ਸਾਨੂੰ ਘਰੋਂ ਦੇਣੀ।
ਸਾਡੀਆਂ ਕਿਹੜਾ ਪੈਲੀਆਂ ਵੀ ਜਿੱਥੋਂ ਅਸੀਂ ਕਣਕਾਂ ਲੈ ਲੈਣੀਆਂ, ਅਸੀਂ ਤਾਂ ਮਿਹਨਤ ਕਰਕੇ ਲੈਣੀ ਕਣਕ।
ਉਹਨੇ ਸਾਨੂੰ ਘਰੋਂ
ਤੇ ਕਾਰਡ ਚਲਾਓ ਸਾਡੇ, ਇਹਨਾਂ ਨੂੰ ਕਹਿ ਕੇ ਸਾਡੇ ਕਾਰਡ
ਇਹ ਅਸੀਂ ਗੱਲ ਥੋੜੀ ਸਰਕਾਰ ਤੱਕ ਪਹੁੰਚਾਉਣੀ ਹੈ, ਤਾਂ ਹੀ ਅਸੀਂ ਆਏ ਹਾਂ। ਸਰਕਾਰ ਤੱਕ ਤੁਹਾਡੀ ਗੱਲ ਪਹੁੰਚਾਉਣੀ ਹੈ।
ਹਾਂਜੀ।
ਇਹ ਸਰਕਾਰ ਕੋਲੇ ਚ ਗੱਲ ਜਾਊਗੀ, ਖੁੱਡੀਆਂ ਸਾਹਿਬ ਕੋਲੇ ਵੀ ਜਾਊਗੀ, ਤਾਂ ਕਰਕੇ।
ਹਾਂਜੀ, ਸਾਡੇ ਕਾਰਡ ਕਾ ਦਸ ਬਾਰਾਂ
ਤੁਹਾਡੇ ਲਈ ਕਰਾ ਦਿੰਦੇ ਆ।
ਤੇ ਵੱਖ-ਵੱਖ ਪਾਰਟੀਆਂ ਵਾਲਿਆਂ ਨੇ ਆਪਦੇ ਨੁਮਾਇੰਦੇ ਖੜੇ ਕੀਤੇ ਆ ਜੀ।
ਹਾਂਜੀ।
ਕਿਸੇ ਪਾਰਟੀ ਨੇ ਤੁਹਾਡੇ ਕੋਈ ਵਾਅਦੇ ਪੂਰੇ ਕੀਤੇ ਹੋਣ ਤੁਹਾਡੇ?
ਸਾਡੇ ਤਾਂ ਕੋਈ ਨਹੀਂ ਕੀਤੇ।
ਜਾਂ ਸਕੂਲ
ਵਾਅਦੇ ਨੇ ਤਾਂ ਐਵੇਂ ਆਖੀ ਵਾਧੂ।
ਬਾਦਲ ਦੇ ਰਾਜ 'ਚ ਸਾਡੇ ਵਾਧੂ ਹੋਏ।
ਸਿੱਖਿਆ ਦਾ ਮਿਆਦ ਇਹਨਾਂ ਪਾਰਟੀਆਂ ਨੇ ਉੱਚਾ ਚੱਕਿਆ ਹੋਵੇ?
ਹਾਂਜੀ।
ਸਿ- ਸਿੱਖਿਆ ਦਾ ਪਹਿਲਾਂ ਮਿਆਦ ਉੱਚਾ ਚੱਕਿਆ ਹੋਵੇ ਇਹਨਾਂ ਨੇ, ਕਿਸੇ ਪਾਰਟੀ ਨੇ, ਜਾਂ ਜਿਹੜੇ ਪਿੰਡ ਤੁਹਾਡੇ ਪਿੰਡ 'ਚ ਕੋਈ ਡਿਸਪੈਂਸਰੀ ਬਣੀ ਹੋਵੇ, ਕੋਈ ਕੰਮ ਹੋਇਆ ਸਰਕਾਰ ਵਾਲੇ, ਆਮ ਪਾਰਟੀ ਸਰਕਾਰ ਵਾਲੇ?
ਆਮ ਪਾਰਟੀ ਨੇ ਕੁਛ ਨਹੀਂ ਕੀਤਾ ਸਾਡੇ ਤਾਂ।
ਕੋਈ ਕੋਈ ਕੰਮ ਨਹੀਂ ਕੀਤਾ
ਕਣਕ ਜਿਹੜੀ ਸੋ ਵੀ ਕੱਟ ਦਿੱਤੀ ਆਮ ਪਾਰਟੀ ਨੇ ਤਾਂ।
ਜਦੋਂ ਦਾ ਗੁਰਮੀਤ ਖੁੱਡੀਆਂ ਸਾਡੇ ਪਿੰਡ।
ਅੱਛਾ, ਉਹਨੇ ਮੂੰਹ ਨਹੀਂ ਵਿਖਾਇਆ?
ਹਾਂ, ਤੇ ਹੁਣ ਵੋਟਾਂ ਲੈਣ ਦਾ ਮਾਰਾ ਆ ਗਿਆ ਉਧਰ।
ਪਹਿਲਾਂ ਬਾਦਲ ਸਾਹਿਬ ਆਉਂਦੇ ਸੀ?
ਹਾਂ, ਉਹਦੇ ਹੀ।
ਬਾਦਲ ਸਾਹਿਬ ਆਉਂਦੇ ਸੀ।
ਬਾਦਲ ਨਹੀਂ, ਹੁਣ ਮੇਰਾ ਡੈਡੀ ਮਰਿਆ ਹੈ। ਜੇ ਬਾਦਲ ਹੁੰਦਾ ਨਾ ਤੇ ਉਹਨੇ ਮੈਨੂੰ ਪੰਜ ਲੱਖ ਦਾ ਚੈੱਕ ਦੇ ਕੇ ਜਾਣਾ ਸੀ, ਪੰਜ ਲੱਖ ਦਾ ਚੈੱਕ ਦੇ ਕੇ।